ਵਾਲੀ ਵਰਦੀ ਸੀ, ਨਾ ਕੋਈ ਨਰਸ ਵਾਲੀ ਵਰਦੀ ਸੀਗੀ। ਜਿੱਦਾਂ ਤੁਸੀਂ ਪੈਂਟ ਸ਼ਰਟ ਪਾਈ ਆ, ਉਦਾਂ ਉਹਨੇ ਪਜਾਮਾ ਟੀ-ਸ਼ਰਟ ਨਾਈਟ ਨਾਈਟ ਵਾਲੇ ਕੱਪੜੇ ਪਾਏ ਹੋਏ ਸੀਗੇ ਉਹਨੇ।
ਜਿਹੜੇ ਘਰ ਵਾਲੇ ਕੱਪੜੇ ਉਹੀ ਆ। ਅਸੀਂ ਤੇ ਇੱਥੇ ਕਰਵਾ ਕੇ ਨਹੀਂ ਖੁਸ਼ ਪਹਿਲੇ ਤਾਂ ਗੱਲ ਆ।
ਮੈਨੂੰ ਨਹੀਂ ਪਤਾ ਝਾੜੂ ਪੋਚੇ ਵਾਲੀ ਸੀਗੀ ਕਿ ਡਾਕਟਰ ਸੀਗੀ। ਉਹਨੇ ਪਾਈਪ ਪਾਈ ਹਲੇ ਚੀਕਾਂ ਮਾਰਤੀਆਂ, ਮੁੰਡੇ ਨੇ ਚੀਕਾਂ ਮਾਰੀਆਂ, ਮੇਰੀ ਮੰਮੀ ਅੰਦਰ ਚਲੀ ਗਈ।
ਮੁੰਡੇ ਨੇ ਚੀਕਾਂ ਮਾਰ ਦਿੱਤੀਆਂ ਮੇਰੇ ਨੇ। ਉਦੋਂ ਹੀ ਕਿਹਾ ਉਹਨੂੰ, ਉਹਨੇ ਕਿਹਾ ਮੇਰਾ ਪੈਪ ਕਢਾ ਦੇ, ਕਹਿੰਦਾ ਮੰਮੀ, ਕਹਿੰਦਾ ਮੇਰੀ ਜਾਨ ਨਿਕਲ ਜਾਣੀ।
ਕਹਿੰਦੀ ਵੀ ਉਹ ਕਹਿੰਦਾ ਮੰਮੀ ਮੇਰੀਆਂ ਪੈਪ ਕਢਾ ਦੇ, ਮੇਰੀ ਜਾਨ ਨਿਕਲ ਜਾਣੀ। ਉਹ ਮੈਡਮ ਕਹਿੰਦੇ, ਮੰਮੀ ਨੇ ਮੈਡਮ ਨੂੰ ਕਿਹਾ ਵੀ ਪੈਪ ਕੱਢ ਦੋ, ਉਹ ਕਹਿੰਦੀ ਡਰਾਮੇ ਕਰਦਾ ਏ।
ਮੈਂ ਕਿਹਾ ਦੇਖ ਲਓ, ਮੈਂ ਕਿਹਾ ਮੈਂ ਕਿਹਾ ਦੇਖ
ਤੇ ਪੁਲਿਸ ਨੂੰ
ਕੁਛ
ਲਓ ਵੀ ਕੀ ਕਹਿੰਦਾ।
ਪੁਲਿਸ ਨੂੰ ਕਿੰਨੀ ਕੁ ਵਾਰ?
ਭਾਜੀ ਪੁਲਿਸ ਨੂੰ ਮੈਂ ਮੇਰੇ ਹਿਸਾਬ ਨਾਲ ਗਿਆਰਾਂ ਵਜੇ ਦੀ ਕਾਲ ਕੀਤੀ ਮੈਂ ਪੁਲਿਸ ਨੂੰ, ਹੁਣ ਆਈ ਭਾਜੀ
ਹੋਰ ਕਿੰਨੀ ਵਾਰੀ ਕਾਢਾ, ਪੁਲਿਸ ਸਾਡੀ ਨਹੀਂ ਸੁਣਾਈ ਕਰਦੀ।
ਨਹੀਂ, ਪੁਲਿਸ ਤੁਹਾਡੇ ਕਹਿਣ ਤੇ ਆਈ ਕਿ ਉਹਨਾਂ ਦੇ ਕਹਿਣ ਤੇ ਆਈ ਹੈ?
ਤੁਹਾਡੇ ਮੂਹਰੇ।
ਅਸੀਂ ਕਰਨ ਦਾ, ਸਾਡੀ ਸੁਣਾਈ ਨਹੀਂ ਕਰਨ ਦਾ ਪੁਲਿਸ ਵੀ।
ਮੈਂ ਕੀਤੀ ਕਾਲ ਭਾਜੀ,
ਮੇਰੇ ਬੇਟੇ ਨੇ ਕੀਤੀ ਕਾਲ, ਹੁਣ ਕਿਉਂ ਨਹੀਂ ਪੁਲਿਸ ਆ ਰਹੀ?
ਹੂੰ।
ਗਿਆਰਾਂ ਵਜੇ ਦੀ ਕਾਲ ਕੀਤੀ
ਜਾਂ
ਨਹੀਂ, ਪੁਲਿਸ ਤੇ ਅੰਦਰ ਚਲੀ ਗਈ ਜੀ ਤੁਹਾਡੀ, ਤੁਸੀਂ ਕਹਿੰਦੇ ਕੰਪਲੇਂਟ ਤੁਸੀਂ ਕੀਤੀ, ਪੁਲਿਸ ਤੇ ਅੰਦਰ ਚਲੀ ਗਈ ਹੈ।
ਭਾਜੀ ਹੁਣ
ਅੰਦਰ ਚਲ ਗਈ ਆ?
ਹਾਂਜੀ,
ਹੁਣ ਭਾਜੀ ਸਾਨੂੰ ਪਤਾ, ਸਾਨੂੰ ਪੁਲਿਸ ਨੂੰ ਮੈਂ
ਸਾਨੂੰ ਨਹੀਂ ਪਤਾ ਲੱਗਾ, ਸਾਨੂੰ ਪਤਾ ਨਹੀਂ ਲੱਗਾ,
ਕਿਉਂਕਿ ਪੁਲਿਸ ਤਾਂ ਅੰਦਰ ਚਲੀ ਗਈ, ਤੁਸੀਂ ਜੇ ਕੰਪਲੇਂਟ
ਬੁਲਾਇਆ ਭਾਜੀ, ਮੈਂ ਬੁਲਾਇਆ ਪੁਲਿਸ ਨੂੰ,
ਸਾਨੂੰ
ਕੀਤੀ ਹੈ ਤੁਹਾਡੀ ਤਾਂ
ਉਹ ਅੰਦਰ ਚਲ ਗਈ, ਮੈਨੂੰ ਪਤਾ ਹੀ ਨਹੀਂ ਭਾਜੀ।
ਨਹੀਂ ਦੱਸਿਆ, ਸਾਨੂੰ ਪੁਲਿਸ ਨਾਲ ਮਿਲੀ ਨਹੀਂ। ਉਹ ਸਿੱਧਾ ਫਿਰ ਡਾਕਟਰਾਂ ਨੇ ਬੁਲਾ ਲਿਆ ਹੋਗਾ, ਸਾਨੂੰ ਨਹੀਂ ਪਤਾ।
ਆਪਾਂ ਤਾਂ ਤੁਹਾਡੇ ਨਾਲ ਗੱਲ ਕਰ ਸਿੱਧੇ ਚਲੇ ਗਏ ਅੰਦਰ।
ਬੇਟਾ, ਉਹ ਮੁੰਡਾ ਠੀਕ ਆ ਹੁਣ?
ਨਹੀਂ, ਡੈਥ ਹੋ ਗਈ ਜੀ,
ਮੁੰਡਾ ਤਾਂ ਭਾਜੀ ਐਕਸਪਾਇਰ ਹੋ ਗਿਆ ਕਰਦਾ
ਅੱਛਾ, ਡੈਥ ਹੋ ਗਈ ਹੈ।
ਉਹ ਤਾਂ ਐਕਸਪਾਇਰ ਹੋ ਗਈ, ਡੈਥ ਹੋ ਗਈ ਹੋਈ ਆ।
ਡੈਥ ਹੋ ਗਈ ਆ ਮੁੰਡੇ
ਉਹਨਾਂ ਨੇ ਪੈਪ ਗਲਤ ਪਾਤੀ ਉਹਦੇ।
ਉਹ ਅੱਖਾਂ ਉਹਦਾ ਪੁੱਠੀਆਂ ਹੋ ਗਈਆਂ ਉਹਦੀਆਂ। ਜਦੋਂ ਮੈਂ ਕਿਹਾ ਮੁੰਡਾ ਅੱਧੇ ਘੰਟੇ 'ਚ ਪੂਰਾ ਹੋ ਗਿਆ।
ਭਾਜੀ, ਢਾਈ ਸਾਲ ਦੀ ਉਹਦੀ ਬੇਟੀ ਆ। ਮੇਰਾ ਇੱਕੋ ਇੱਕ ਭਰਾ ਸੀਗਾ, ਉਹ ਵੀ ਇਹਨਾਂ ਨੇ ਮੈਨੂੰ ਨਹੀਂ ਪਤਾ ਕੀ ਕੀਤਾ ਕੀ ਨਹੀਂ।
ਗਲਤ ਪੈ ਪਾਤਾ, ਚੀਕਾਂ ਹੀ ਮਾਰਨਾ ਸ਼ੁਰੂ ਕਰਤੀਆਂ ਮੁੰਡੇ ਨੇ। ਅੱਗੇ ਹੀ ਚੌਥੋ ਕਰਾ ਕੇ ਨੰਬਰ ਸਰੋਂ ਠੀਕ ਠਾਕ ਬੜਾ ਸੋਹਣਾ ਲਿਆਉਂਦੇ ਰਹੇ, ਚੰਗਾ ਭਲਾ ਸਮਾਂ ਤਾਂ ਇੱਥੇ ਦੇ ਲੋਕ
ਚੰਗਾ ਭਲਾ ਲਿਆਈਦਾ ਭਾਜੀ, ਇੱਥੇ ਵੀ ਚੰਗਾ ਭਲਾ ਲਿਆਂਦਾ। ਮੈਂ ਕਹਿੰਦਾ ਸਾਰੇ ਕੈਮਰੇ ਤੇ ਖਿਲਾ ਲਓ, ਇੱਕ ਨਹੀਂ ਮੈਂ ਸਾਰੇ ਹੀ ਕਹਿੰਦਾ।
ਇੱਥੋਂ ਕਹਿੰਦੇ ਸਾਰੇ ਖਿਲਾ ਕੇ ਦੇਖੋ।
ਇਹ ਵੀਡੀਓ ਡਿਲੀਟ ਕਰ ਦੇਣ ਤਾਂ ਉਹ ਅਲੱਗ ਗੱਲ ਆ। ਸਾਰੇ ਕੈਮਰੇ ਇਹਨਾਂ ਦੇ ਖਿਲਾ ਲਓ, ਚੰਗਾ ਭਲਾ ਸੀਗਾ ਉਹ, ਫਿੱਟ, ਸੋਜ ਸੀਗੀ ਉਹਦੇ ਪੈਰਾਂ 'ਚ।
ਐਕਟਿਵਾ ਤੇ ਬਿਠਾ ਕੇ, ਐਕਟਿਵਾ ਤੇ ਕੋਈ ਬਹਿ ਸਕਦਾ? ਕੋਈ ਮਰੀਜ਼ ਬਹਿ ਸਕਦਾ?
ਪੇਸ਼ੈਂਟ ਐਕਟਿਵਾ ਤੇ ਥੋੜੀ ਬਹਿੰਦਾ ਉਹਨਾਂ
ਹੂੰ।
ਉਹ ਤਾਂ ਚੰਗਾ ਭਲਾ ਐਕਟਿਵਾ ਤੇ ਬਹਿ ਗਿਆ, ਪਿੱਛੇ ਮੈਂ ਬੈਠੀ ਉਹਦੇ।
ਨੂੰ।
ਫੇਰ ਉਹਦਾ ਵੀਲਚੇਅਰ ਤੇ ਪੈਰ ਸੁੱਜ ਗਏ ਥੋੜੇ ਜਿਹਾ, ਉਹ ਕੋ ਤੁਰਿਆ ਨਹੀਂ ਸੀ ਜਾਂਦਾ, ਉਹਦਾ ਠੀਕ ਠਾਕ ਸੀ, ਕੱਲਾ ਕਰਦਾ।
ਤੇ ਕਿੰਨੀ ਪੇਮੈਂਟ ਵਗੈਰਾ ਜਮ੍ਹਾਂ ਕਰਵਾਈ ਤੁਸੀਂ?
ਮੈਨੂੰ ਖੁਦ ਗੱਲਾਂ ਕਰ।
ਭਾਜੀ ਆਪਾਂ ਇਹਨਾਂ ਨੇ ਪੰਜ ਹਜ਼ਾਰ ਮੰਗਿਆ, ਆਪਾਂ ਪੰਜ ਦਾ
ਇਹਨਾਂ ਨੇ ਪੰਜ ਸੌ ਰੁਪਇਆ ਪਰਚੀ ਦਾ ਲਿਆ, ਪੰਜ ਹਜ਼ਾਰ ਅਸੀਂ ਮਿਹਨਤ ਵੀ ਕੀਤੀ। ਮੈਂ ਕਿਹਾ ਸਾਡੇ ਕੋਲ ਥੋੜੇ ਪੈਸੇ ਆ, ਕਹਿੰਦੇ ਨਹੀਂ ਘੱਟ ਕਰਨੇ ਹੀ ਨਹੀਂ। ਅਸੀਂ ਪੰਜ ਹਜ਼ਾਰ ਪੂਰਾ ਦਿੱਤਾ ਇਹਨਾਂ ਨੂੰ, ਪੰਜ ਹੀ ਦਿੱਤਾ, ਤਾਂ ਵੀ ਇਹਨਾਂ ਨੇ ਆਹ ਕੰਮ ਸਾਡਾ ਕਰਤਾ।
ਅਸੀਂ ਪੰਜ ਵੀ ਦਿੱਤਾ ਤਾਂ ਤਾਂ ਵੀ ਭਾਜੀ ਇਹਨਾਂ ਨੇ ਮਤਲਬ ਕੋਈ ਟ੍ਰੀਟਮੈਂਟ ਮੈਨੂੰ ਸਮਝ ਹੀ ਨਹੀਂ ਆ। ਮੈਡਮ ਨੇ ਪੈਪ ਗਲਤ, ਇਹ ਦੇਖੋ ਡਾਕਟਰ ਸਾਹਿਬ ਬਾਰ-ਬਾਰ ਇੱਕ ਇੱਕ ਅੰਦਰ ਉਹ ਡਾਕਟਰ ਆਏ, ਮੈਨੂੰ ਪਤਾ ਕੀ ਜੱਫੀ ਪਾ ਕੇ ਕਹਿੰਦੇ, ਦੇਖੋ ਹੁਣ ਤੁਹਾਡਾ ਪੇਸ਼ੈਂਟ ਤਾਂ ਮਰ ਗਿਆ, ਹੁਣ ਤੁਸੀਂ ਦੱਸੋ ਕੀ ਚਾਹੁੰਦੇ ਆ?
ਜਦ ਤੁਹਾਨੂੰ ਉਹਨਾਂ ਨੇ
ਮਤਲਬ ਉਹ ਚਾਹੁੰਦਾ ਹੀ ਵੀ ਕੋਈ ਐਡਜਸਟਮੈਂਟ ਕਰ ਲਈ ਜਾਵੇ ਪੈਸਿਆਂ ਨਾਲ ਜਾਂ ਜਿੱਦਾਂ ਵੀ ਲਾ ਲਓ।
ਹੂੰ।
ਮੈਂ ਕਿਉਂ ਕਰਾਂ? ਮੇਰਾ ਭਰਾ ਮਰ ਗਿਆ, ਢਾਈ ਸਾਲ ਦੀ ਉਹਦੀ ਕੁੜੀ ਆ, ਤੁਸੀਂ ਆਪਣੀ ਗਲਤੀ ਮੰਨ ਲਓ।
ਜੇ ਤੁਸੀਂ ਮੰਨੋ ਮੰਨੋ ਤਾਂ ਸਹੀ, ਤੁਸੀਂ ਤੁਸੀਂ ਮੰਨਦੇ ਵੀ ਨਹੀਂ ਗੇ, ਤੁਸੀਂ ਗਲਤੀ ਵੀ ਨਹੀਂ ਮੰਨਣ ਦੇ। ਮੈਡਮ ਨੂੰ ਮੋਹਰੇ ਨਹੀਂ ਲਿਆਉਣ ਦੇ। ਉਹ ਮੈਡਮ ਆਵੇ ਤਾਂ ਤਾਂ ਦੱਸੀਏ ਉਹਨੂੰ।
ਜਿਹਨੇ ਪਾਈ ਪਾਈਪ ਪਾਇਆ ਉਹ ਮੈਡਮ ਹੀ ਪਤਾ ਨਹੀਂ ਕਿੱਥੇ ਚਲੀ ਗਈ ਹੁਣ,
ਮੈਡਮ ਹੀ ਨਹੀਂ ਦੱਸਣ ਡਈ। ਪੁਲਿਸ ਕਹਿੰਦੇ ਅੰਦਰ ਚਲੇ ਗਈ ਪੁਲਿਸ, ਆਪਾਂ ਪਤਾ ਨਹੀਂ, ਸਾਨੂੰ ਪੁਲਿਸ ਦਾ ਪਤਾ ਨਹੀਂ ਅੰਦਰ ਚਲੇ ਗਏ ਜਾਂ ਨਹੀਂ ਚਲੇ ਗਏ।
ਸਾਨੂੰ ਪਤਾ ਹੀ ਨਹੀਂ। ਪੁਲਿਸ ਮੈਂ ਬੁਲਾਈ ਆ,
ਕੀ ਮਾਤਾ ਜੀ, ਮੇਨ ਮੰਗ ਕੀ ਤੁਹਾਡੀ?
ਮੰਗ ਕੀ ਜਾਣੀ ਕਿ ਸਾਡੇ ਕੋਲ- ਇਹਨਾਂ ਕੋਲ ਨਹੀਂ ਸੀ ਇਲਾਜ ਹੁੰਦਾ। ਇਹ ਦੱਸਦੇ ਮੇਰੇ ਬੇਟੇ ਨੇ ਪੈਪ ਕਿਹਾ ਸੀ, ਪੈਪ ਕਿਉਂ ਨਹੀਂ ਕੱਢਿਆ ਇਹਨਾਂ ਨੇ?
ਹੂੰ।
ਜੋ ਮਿੰਨਤਾਂ ਕਰਦਾ ਸੀ, ਉਹ ਖੁਦ ਆਪ ਕੱਢਣ ਨੂੰ ਫਿਰਦਾ ਸੀ ਪੈਪ, ਇਹ ਉਹ ਵੀ ਨਹੀਂ ਕੱਢਣ ਦਿੱਤਾ ਮੁੰਡੇ ਨੂੰ ਪੈਪ।
ਇਹਨਾਂ ਨੇ ਉਹ ਵੀ ਨਹੀਂ ਕੱਢਣ ਦਿੱਤਾ।
ਮੈਂ ਖੁਦ ਕੋਲ ਹੀ ਸੀ ਬੈਠੀ, ਉਸੇ ਟਾਈਮ ਉਹਦੀਆਂ ਅੱਖਾਂ ਪੁੱਠੀਆਂ ਹੋ ਗਈਆਂ ਮੇਰੇ ਬੇਟੇ ਦੀਆਂ।
ਆ ਭਾਜੀ ਉਹਦੀ ਘਰ ਦੀ ਵੀ
ਚੰਗਾ ਭਲਾ ਆ ਉਹਦੇ ਘਰ ਵਾਲੀ ਦੋ ਸਾਲ ਦੀ ਬੱਚੀ, ਉਹ ਕਿੱਥੇ ਲੈ ਕੇ ਜਾਊਗੀ ਦੋ ਬੱਚੀ ਉਹਨੂੰ ਭੋਰਾ ਵੀ।
ਨਹੀਂ, ਪਹਿ- ਪਹਿਲਾਂ ਕੰਡੀਸ਼ਨ ਸਹੀ ਸੀ ਉਹਨੇ ਜਦੋਂ?
ਬਿਲਕੁਲ ਸਹੀ, ਬਿਲਕੁਲ ਸਹੀ।
ਬਿਲਕੁਲ ਭਾਜੀ, ਰੋਟੀ ਪਾਣੀ ਖੁਦ ਖਾਂਦਾ, ਨਹਾਉਂਦਾ ਧੋਂਦਾ, ਖੁਦ
ਨਹਾਉਂਦਾ ਧੋਂਦਾ ਸੀ
ਦੋ ਵਾਰੀ
ਨਹਾਉਂਦਾ ਧੋਂਦਾ ਸੀ ਉਹ।
ਸਹੀ, ਦੋ ਵਾਰ
ਨਾ ਗਏ ਆ ਭਾਜੀ।
ਦੋ ਵਾਰੀ ਨਹਾ ਕੇ ਅਸੀਂ ਹਲੇ ਖੁਦ ਬੋਲੀ ਤਾਂ ਮੈਂ ਕਿਹਾ ਇੰਨਾ ਨਾ ਨਹਾਇਆ ਕਰ,
ਨਹਾਤਾ। ਉਹ ਚਾਰ ਚਾਰ ਵਾਰੀ ਨਹਾ ਲੈਂਦਾ। ਅਸੀਂ ਅਸੀਂ ਤਾਂ ਜ਼ਿਆਦਾ ਬੋਲਦੇ ਵੀ ਨਾ, ਨਹਾਇਆ ਨਾ ਕਰ, ਚਾਰ ਚਾਰ ਵਾਰੀ, ਪੰਜ ਪੰਜ ਵਾਰੀ ਨਹਾ ਲੈਂਦਾ।
ਨਹਾਇਆ ਨਾ ਕਰ, ਮੈਂ ਕਿਹਾ ਜ਼ਿਆਦਾ।
ਭਾਈ, ਮੇਨ ਮੁੱਕ ਦੀ ਗੱਲ ਇਹ ਆ ਕਿ ਮੈਂ ਪਿੰ- ਧੀਣਾ ਪਿੰਡ ਦਾ ਨਿਵਾਸੀ ਆ, ਠੀਕ ਹੈ ਜੀ। ਸਾਡੇ ਧੀਣਾ ਦੇ ਵਿੱਚ ਮੈਂ ਮਹੱਲੇ ਦੇ ਵਿੱਚ ਰਹਿਣਾ ਵਾਂ। ਉਹ ਜਿਹੜਾ ਇਨਸਾਨ ਸੀ, ਉਹ ਸਾਰਾ ਕੁਝ ਹੱਥੀਂ ਕਰਦਾ ਕੋਰਾਉਂਦਾ ਸਾਰਾ ਕੁਝ। ਉਹ ਡਾਇਲਸਿਸ ਹੋਣ ਦੀ ਸੀ, ਠੀਕ ਹੈ ਜੀ, ਉਹ ਸਹੀ ਸੀ ਬਿਲਕੁਲ ਇੱਕਦਮ, ਠੀਕ ਹੈ ਜੀ।
ਹੂੰ
ਇਹਨਾਂ ਡਾਕਟਰਾਂ ਨੇ ਪਤਾ ਨਹੀਂ ਭਾਈ ਨਰਸਾਂ ਨੇ ਕੁਝ ਨਵੇਂ ਜਿੱਦਾਂ ਆਪਣੇ ਟ੍ਰੀਟਮੈਂਟ ਕਹਿ ਦਈਏ ਕਰਦੇ ਹਸਪੀਟਲ, ਉਸ ਹਿਸਾਬ ਨਾਲ ਇਹਨਾਂ ਨੇ ਕੋਈ ਟ੍ਰੀਟਮੈਂਟ ਆਪਣਾ ਗਲਤ ਕਰ ਦਿੱਤਾ ਵਾ, ਠੀਕ ਹੈ ਜੀ।
ਪੈਪ ਗਲਤ ਪਾਤਾ, ਹਾਂ ਗਲਤ ਕਰ ਦਿੱਤਾ,
ਉਸ ਹਿਸਾਬ ਨਾਲ ਜਿੱਦਾਂ ਯਾਨੀ ਕਿ
ਮਤਲਬ ਤੁਹਾਨੂੰ ਤੁਹਾਨੂੰ ਲੱਗਦਾ ਅਣਗਹਿਲੀ ਹੋਈ ਹੈ?
ਨਿਗਾਲੀ ਕਰਦੀ ਨਿਗਾਲੀ ਕੀਤੀ ਇਹਨਾਂ ਨੇ,
ਭਾਜੀ ਅਣਗਹਿਲੀ ਹੋਈ ਆ, ਠੀਕ ਹੈ ਜੀ। ਇਸ ਲਈ ਮੇਰੀ ਗੱਲ ਸੁਣੋ ਹੁਣ ਦੋ ਮਿੰਟ। ਆਪਾਂ ਕੋਈ ਵੀ ਨੌਜਵਾਨ ਹੈ, ਕੋਈ ਵੀ ਕੋਈ ਵੀ ਨੋਰਮਲ ਆਪਾਂ ਟ੍ਰੀਟਮੈਂਟ ਲੈ ਕੇ ਆਉਂਦੇ ਆ ਇੱਥੇ, ਠੀਕ ਹੈ ਨੀ, ਇਹ ਆਪਣੇ ਹਿਸਾਬ ਨਾਲ ਕਰਦੇ ਆ, ਠੀਕ ਹੈ।
ਜੀ ਜੀ।
ਇਹਨਾਂ ਨੇ ਕੁਝ ਗਲਤ ਇਸ ਵਿੱਚ ਪਾਈਪ ਕੋਈ ਗਲਤ ਪਾ ਦਿੱਤੀ ਆ, ਹਾਂਜੀ, ਕੁਝ ਇੰਜੈਕਸ਼ਨ
ਮਤਲਬ ਇੰਜੈਕਸ਼ਨ ਵਗੈਰਾ ਗਲਤ ਲੱਗਾ ਜਾਂ?
ਰੱਬ ਜਾਣੇ ਕੀ ਕੀਤਾ ਸਾਨੂੰ ਨਹੀਂ ਪਤਾ।
ਲੱਗ ਗਿਆ ਜਾਂ ਕੁਝ ਕੁਝ ਪਾਈਪ ਦੇ ਵਗੈਰਾ ਵਿੱਚ ਗਲਤੀ ਕਰ
ਇਹਨਾਂ ਨੇ ਭਾਜੀ ਜਦੋਂ ਨਾ ਇਹਨਾਂ ਨੇ
ਪਰ
ਦਿੱਤੀ ਆ ਨੇ
ਪਾਈਪ ਪਾਈ
ਦੇਖੋ ਭਾਜੀ, ਕੁਆਲੀਫਾਈਡ ਡਾਕਟਰਾਂ ਦੇ ਹੱਥੋਂ ਇਦਾਂ ਦੀ ਅਣਗਹਿਲੀ ਕਿਵੇਂ ਸਮਝਦੇ ਹੋ ਕਿ ਪੜ੍ਹੇ ਲਿਖੇ ਡਾਕਟਰ ਨੇ, ਉਹਨਾਂ ਦੇ ਹੱਥੋਂ ਇੰਨੀ ਵੱਡੀ?
ਬਾਜੀ ਖੋਲਦਾ
ਭਾਜੀ। ਉਹਦੇ ਵਿੱਚ
ਕਿਉਂਕਿ ਅਸੀਂ
ਸਾਰਾ ਟੀਕਾ
ਇਹ ਆ ਕਿ
ਭਾਜੀ ਦੇਖੋ ਡਾਕਟਰ।
ਅਸੀਂ ਸਰਕਾਰੀ ਛੱਡ ਕੇ ਪ੍ਰਾਈਵੇਟ ਚ ਤਾਂ ਆਨੇ ਕਿ ਇਲਾਜ ਮਿਲੇ, ਹਨਾ?
ਡਾਕਟਰ ਤਾਂ ਉਸ ਟਾਈਮ ਹੈ ਹੀ ਨਹੀਂ ਸੀ। ਹਾਂਜੀ
ਇਲਾਜ ਤਾਂ ਇਲਾਜ ਕਰਕੇ ਆਨੇ ਆ ਕਿ ਸਾਨੂੰ ਪ੍ਰਾਈਵੇਟ 'ਚ ਵਧੀਆ ਇਲਾਜ ਮਿਲੇ, ਪਰ ਆਪਾਂ ਪ੍ਰਾਈਵੇਟ ਲਿਆ ਕੇ ਪੈਸੇ ਵੀ ਦਿੱਤੇ, ਫਿਰ ਇਲਾਜ ਨਹੀਂ ਪ੍ਰੋਪਰ ਮਿਲਿਆ।
ਹਾਂਜੀ ਭਾਈ, ਉਹਦੇ ਵਿੱਚ ਅਣਗਹਿਲੀ ਸਮਝ ਸਕਦੇ ਆ ਆਪਾਂ, ਠੀਕ ਹੈ ਜੀ।
ਹੂੰ
ਇਸ ਵਿੱਚ ਕੁਝ ਨਹੀਂ ਕਰ ਸਕਦੇ। ਹੁਣ ਇਹ ਛੋਟੇ ਛੋਟੇ ਉਹਨਾਂ ਦੇ ਮਾਪੇ ਦੇ ਬੱਚੇ ਆ, ਠੀਕ ਹੈ ਜੀ, ਇਹਨਾਂ ਦੇ ਘਰ ਦੇ ਵਿੱਚ ਦੇਖ ਸਕਦੇ ਹੋ।
ਸੋ ਇਸ ਵੇਲੇ ਪਰਿਵਾਰ ਦੇ ਹਾਲਾਤ ਦੇਖ ਸਕਦੇ ਹੋ। ਇਸ ਵੇਲੇ ਤੁਹਾਨੂੰ ਜਿਹੜਾ ਅਕਸਰ ਵਿਵਾਦਾਂ ਦੇ ਵਿੱਚ ਰਹਿਣ ਵਾਲਾ New Ruby ਹਸਪੀਟਲ, ਉੱਥੇ ਇੱਕ ਵਾਰੀ ਫੇਰ ਜਿਹੜਾ ਵਿਵਾਦ ਹੈ ਜਿਹੜਾ ਸਾਹਮਣੇ ਆਇਆ। ਤੁਸੀਂ ਦੇਖ ਸਕਦੇ ਹੋ ਕਿ ਦੇਰ ਰਾਤ ਜਿਹੜੀ ਥਾਣਾ ਛੇ ਦੀ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਔਰ ਦੂਜੇ ਪਾਸੇ ਪਰਿਵਾਰ ਦਾ ਇਲਜ਼ਾਮ ਹੈ ਕਿ ਜਿਹੜੀ ਵੱਡੀ ਅਣਗਹਿਲੀ ਜਿਹੜੀ ਹੈ ਇੱਥੇ ਦੇ ਡਾਕਟਰਾਂ ਵੱਲੋਂ ਹੋਈ ਹੈ ਤੇ ਉਹਨੂੰ ਲੈ ਕੇ ਜਿਹੜਾ ਇਸ ਵੇਲੇ ਹਸਪਤਾਲ ਦੇ ਬਾਹਰ ਜਿਹੜਾ ਵਿਵਾਦ ਹੋ ਰਿਹਾ। ਔਰ ਤੀਹ ਸਾਲਾਂ ਜਿਹੜੀ ਉਮਰ ਦੱਸੀ ਜਾ ਰਹੀ ਲੜਕੇ ਦੀ, ਜਿਹਦੀ ਪਰਿਵਾਰ ਦੱਸ ਰਿਹਾ ਕਿ ਉਹਦੀ ਡੈਥ ਹੋ ਚੁੱਕੀ ਹੈ। ਔਰ ਕਾਫੀ ਇਸ ਵੇਲੇ ਦੇਖ ਸਕਦੇ ਹੋ ਕਿ ਜਿਹੜਾ ਮੌਕੇ ਤੇ ਹੰਗਾਮਾ ਜਿਹੜਾ ਹਸਪਤਾਲ ਦੇ ਵਿੱਚ ਹੋ ਰਿਹਾ। ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੀ ਲੜਕੇ ਦੀ ਡੈਥ ਹੋ ਗਈ ਹੈ ਔਰ ਉਹ ਕਹਿ ਰਹੇ ਕਿ ਜਿਹੜੀ ਡਾਕਟਰਾਂ ਵੱਲੋਂ ਅਣਗਹਿਲੀ ਕੀਤੀ ਗਈ। ਤਾਂ ਹੁਣ ਮੌਕੇ ਤੇ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਪੂਰਾ ਪਰਿਵਾਰ ਇਸ ਵੇਲੇ ਬਾਹਰ ਜਿਹੜਾ ਔਰ ਰੋ ਰਿਹਾ, ਕੁਰਲਾ ਰਿਹਾ, ਪ੍ਰਸ਼ਾਸਨ ਅੱਗੇ ਗੁਹਾਰ ਲਗਾ ਰਿਹਾ, ਸਾਡੀ ਜਿਹੜਾ ਇਨਸਾਫ ਹੈ ਸਾਨੂੰ ਦਿੱਤਾ ਜਾਵੇ। ਥਾਣਾ ਡਿਵੀਜ਼ਨ ਨੰਬਰ ਛੇ ਦੀ ਜਿਹੜੀ ਪੁਲਿਸ ਹੈ ਮੌਕੇ ਤੇ ਪਹੁੰਚੀ ਹੋਈ ਹੈ ਔਰ ਇਹ ਦੇਖ ਸਕਦੇ ਹੋ ਕਿ ਜਿਹੜਾ New Ruby ਹਸਪੀਟਲ ਹੈ, ਇੱਥੇ ਜਿਹੜਾ ਵਿਵਾਦ ਹੈ ਹੋਇਆ। ਜੋ ਜਿਹੜੇ ਰਾਤ ਲਾਈਵ ਦੇਖ ਰਹੇ ਨੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜਾ ਪਰਿਵਾਰ ਨੂੰ ਬਣਦਾ ਇਨਸਾਫ ਮਿਲੇ। ਔਰ ਜਿਹੜਾ ਅਕਸਰ ਹੀ ਇੱਥੇ ਵਿਵਾਦ ਆ ਸਾਹਮਣੇ ਆਉਂਦੇ ਨੇ, ਔਰ ਅਗਰ ਕੋਈ ਵੀ ਜਿਹੜਾ ਸਰਕਾਰੀ ਹਸਪਤਾਲ ਛੱਡ ਕੇ ਪ੍ਰਾਈਵੇਟ ਚ ਆਉਂਦਾ ਤਾਂ ਉਹਨੂੰ ਇਹ ਹੁੰਦਾ ਕਿ ਜਿਹੜਾ ਪ੍ਰਾਈਵੇਟ 'ਚ ਵਧੀਆ ਇਲਾਜ ਮਿਲੂਗਾ, ਵਧੀਆ ਜਿਹੜਾ ਟ੍ਰੀਟਮੈਂਟ ਹੋਊਗਾ। ਪਰ ਕਿਤੇ ਨਾ ਕਿਤੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਅਣਗਹਿਲੀਆਂ ਕਰਕੇ ਜਿਹੜਾ ਨੁਕਸਾਨ ਆ ਹੋ ਜਾਂਦਾ। ਔਰ ਹੁਣ ਮੌਕੇ ਤੇ ਜਿਹੜੀ ਪੁਲਿਸ ਪ੍ਰਸ਼ਾਸਨ ਆ ਉਹ ਵੀ ਜਿਹੜੀ ਅੰਦਰ ਪਹੁੰਚੀ ਹੋਈ ਹੈ।
ਹਾਂਜੀ ਭਾਈ, ਪੁਲਿਸ ਪ੍ਰਸ਼ਾਸਨ ਤੋਂ ਪੁੱਛਿਆ ਜਾਵੇ ਕਿ ਮਤਲਬ ਇਸ ਮੁੱਦੇ ਦਾ ਹੱਲ ਜਿਹੜਾ ਕਿਸ ਹਿਸਾਬ ਨਾਲ ਹੋ ਸਕਦਾ ਜੀ, ਠੀਕ ਹੈ ਜੀ।
ਹੂੰ
ਡਾਕਟਰਾਂ ਦੇ ਵਿੱਚੋਂ ਅਸੀਂ ਸਪੈਸ਼ਲ ਇਹ ਪੁੱਛਣਾ ਚਾਹੁੰਦੇ ਆ ਕਿ ਮਤਲਬ ਸਾਡੇ ਮਸਲੇ ਦਾ ਜਿਹੜਾ ਹੱਲ ਆ ਉਹ ਕਿਸ ਹਿਸਾਬ ਨਾਲ ਕੀਤਾ ਜਾਵੇ।
ਜੀ।
ਹਾਂਜੀ, ਉਹਨਾਂ ਦੇ ਘਰ ਦੇ ਤੁਹਾਡੇ ਸਾਹਮਣੇ ਕਿੱਦਾਂ ਕਲਪੰਡੇ ਆ ਉਸ ਹਿਸਾਬ ਨਾਲ।
ਤਾਂ ਉਸ ਤੋਂ ਬਾਅਦ ਅ, ਲੜਕੇ ਦੀ ਇੱਥੇ ਡੈਥ ਹੋ ਜਾਂਦੀ ਹੈ। ਪਰ ਹੱਲੇ ਜਿਹੜੇ ਡਾਕਟਰ ਨੇ ਉਹਨਾਂ ਦਾ ਪੱਖ ਸਾਹਮਣੇ ਨਹੀਂ ਆਇਆ। ਉਹ ਵੀ ਆਪਣਾ ਪੱਖ ਜੇ ਰੱਖਣਾ ਚਾਹੁੰਦੇ ਨੇ ਤਾਂ ਸਾਡੇ ਚੈਨਲ ਨਾਲ ਰੱਖ ਸਕਦੇ ਨੇ ਕਿ ਕਿਹੜੀ ਇਦਾਂ ਦਾ ਕਾਰਨ ਹੋ ਗਿਆ ਜਿਹੜੀ ਜਿਹੜੀ ਲੜਕੇ ਦੀ ਡੈਥ ਹੋਈ ਹੈ। ਉਹ ਪਰਿਵਾਰ ਇਸ ਵੇਲੇ ਕਾਫੀ ਰੋਂਦਾ ਹੋਇਆ ਜਿਹੜਾ ਇੱਥੇ ਦੇਖ ਸਕਦੇ ਹੋ ਕਿ ਜਿਹੜਾ ਹਸਪਤਾਲ ਦੇ ਵਿੱਚ ਖੜਾ ਹੋਇਆ।
ਕੁੱਤਿਓ, ਜੇ ਤੁਹਾਡੇ ਨਿਆਣੇ ਮਰਨਗੇ, ਤੁਹਾਡਾ ਸਿਆਪਾ ਹੋਣਾ ਆ। ਜਿੱਦਾਂ ਤੁਹਾਡੇ ਬੱਚੇ ਮਰਨਗੇ, ਅਸੀਂ ਏਦਾਂ ਹੀ ਸਿਆਪਾ ਕਰਨਾ, ਏਦਾਂ ਹੀ ਕਰਨਾ, ਏਦਾਂ ਹੀ।
ਉਹ ਨਰਸ ਰੰਡੀ ਹੋ ਜਵੇ, ਉਹ ਨਰਸ ਰੰਡੀ ਹੋਵੇ, ਉਹਦਾ ਪੁੱਤ ਮਰ ਜਵੇ, ਉਹਦਾ ਨਰਸ ਦਾ ਪੁੱਤ ਮਰ ਜਵੇ, ਉਹ ਵੀ ਮੇਰੇ ਵਾਂਗੂ ਹੋ ਜਵੇ, ਉਹ ਮੇਰੇ ਵਾਂਗੂ ਹੋ ਜਵੇ, ਉਹ ਨਰਸ ਰੰਡੀ ਹੋਵੇ, ਉਹ ਨਰਸ ਰੰਡੀ ਹੋਵੇ, ਉਹ ਨਰਸ ਰੰਡੀ ਹੋਵੇ।
ਤੁਹਾਡੇ ਵੀ ਲੰਗੜੇ ਲੂਲੇ ਬੱਚੇ ਹੋਣ, ਤੁਹਾਡੇ ਵੀ ਏਦਾਂ ਹੀ ਹੋਣ, ਤੁਹਾਡੀਆਂ ਮਾਵਾਂ ਰੋਣ, ਤੁਹਾਡੀਆਂ ਧੀਆਂ ਰੋਣ, ਤੁਸੀਂ ਏਦਾਂ ਹੀ ਸਿਆਪਾ ਕਰੋ।
ਧਮਕੀਆਂ ਦਿੰਦੇ ਆ। ਉਹ ਪੈਰ ਖਿੱਚ ਪਿਆ, ਕਿਉਂ ਨਹੀਂ ਗਲਤੀ ਮੰਨਦੇ?
ਸ਼ਾਂਤ ਕਿਉਂ ਹੋ ਜਾਈਏ? ਹਸਪੀਟਲ ਕਰਨਾ ਨਹੀਂ, ਅਸੀਂ ਕਰਨਾ ਨਹੀਂ। ਸਾਡਾ ਮੁੰਡਾ ਮਾਰਤਾ, ਹਾਂ, ਅਸੀਂ ਸ਼ਾਂਤ ਕਿਉਂ ਹੋਈਏ? ਮੁੰਡਾ ਮਾਰ ਕੇ ਧਮਕੀਆਂ ਦਿੰਦੇ, ਬੋਡੀਗਾਰਡ ਰੱਖੇ ਹੋਏ ਤੁਸੀਂ। ਇਹ ਸੱਚੀ ਨਹੀਂ ਹੋ ਸਭ ਤੁਸੀਂ ਆਪ ਦੇਖੋ ਨਾ, ਤੁਸੀਂ ਮੁਲਾਜ਼ਮ ਆ, ਤੁਸੀਂ ਗਰੀਬਾਂ ਨੂੰ ਧਮਕੀਆਂ ਦਿੱਤੀਆਂ, ਮੇਰੀ ਬੱਚੀ ਨੂੰ ਧਮਕੀਆਂ ਦਿੱਤੀਆਂ। ਤੁਸੀਂ ਦੇਖੋ, ਸੋਚੋ, ਤੁਸੀਂ ਦੇਖੋ, ਸੋਚੋ, ਗੱਲ ਕਰੋ, ਗੱਲ ਕਰੋ। ਤੁਸੀਂ ਆਏ ਤਾਂ ਗੱਲ ਕਰੋ।
ਤੁਸੀਂ ਚੁੱਪ ਤੇ ਕਰੋ,
ਜੇ
ਅਸੀਂ ਪਹਿਲੇ ਸਾਨੂੰ
ਕੋਈ ਗੱਲ ਤੇ ਕਰ ਲੈਣ ਦਿਓ।
ਤੁਸੀਂ ਆਏ ਆ ਤਾਂ ਗੱਲ ਕਰੋ,
ਪਹਿਲੇ ਮੇਰੀ ਗੱਲ ਸੁਣ।
ਕਿਤੇ ਵੀ ਗੱਲ ਦਾ ਪਤਾ ਨਹੀਂ ਚੱਲਦਾ ਪਿਆ।
ਗੱਲ ਕਰੋ ਚੱਜ ਨਾਲ।
ਪਾਪਾ, ਅਸੀਂ ਲੜਨ ਨਹੀਂ ਆਏ।
ਆਏ ਆ ਤਾਂ ਚੱਜ ਨਾਲ ਗੱਲ ਕਰੋ।
ਇਹਨਾਂ ਨੇ ਬਾਉਂਸਰ ਸੱਦੇ, ਸਾਨੂੰ ਮਾਰ ਦੇਣ, ਸਾਨੂੰ ਮਾਰਨ ਬਾਉਂਸਰ, ਮੈਨੂੰ ਮਾਰੇ ਬਾਉਂਸਰ ਜਿਹੜਾ ਵੀ ਮਾਰਨਾ ਮੈਨੂੰ ਮਾਰ ਦੇਣ।
ਨਹੀਂ ਨਹੀਂ, ਤੁਹਾਨੂੰ ਕੋਈ ਕੋਈ ਨਹੀਂ ਮਾਰੇਗਾ। ਕੋਈ ਇਹ ਕੀ ਗੱਲ ਹੋਈ? ਤੁਹਾਨੂੰ ਮਾਰਨ ਵਾਸਤੇ ਕਿਹਾ ਕਿਸੇ ਨੇ?
ਮੈਨੂੰ ਨਹੀਂ ਮਾਰਨਾ ਹੀ ਸੱਦਿਆ, ਮੈਂ ਤੁਹਾਨੂੰ ਪਤਾ ਹੀ।
ਨਹੀਂ ਨਹੀਂ, ਤੁਸੀਂ ਗੱਲ ਮੇਰੀ ਗੱਲ ਸੁਣੋ ਥੋੜਾ।
ਸਾਨੂੰ ਮਾਰਨ, ਕੋਈ ਗੱਲ ਅਸੀਂ ਨਹੀਂ ਕਰਦੇ, ਫੇਰ ਕੀ ਹੋਇਆ, ਮਾਰ ਦੇਣਗੇ।
ਆ ਦੇਖ, ਮਾਰਤਾ ਸਾਨੂੰ, ਮਾਰ ਕੇ ਕੀ ਹੋ ਤੂੰ? ਮਾਰਨ, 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 ਜਿਹੜਾ ਬਾਂਸਰ ਸੱਦਿਆ, ਮਾਰਨ।
ਸਾਨੂੰ ਬੱਚੇ ਗੱਲ ਤੇ ਕਰਨ ਦਿਓ। ਕੋਈ ਗੱਲ ਕੋਈ ਗੱਲ ਪਤਾ ਤੇ ਲੱਗੇ, ਤੁਹਾਨੂੰ ਪੁੱਛੀਏ, ਅਸੀਂ ਦੱਸੀਏ, ਡਾਕਟਰ ਤੋਂ ਪੁੱਛੀਏ, ਕਮ ਸੇ ਕਮ ਕੋਈ ਗੱਲ ਤੇ ਕਰਨ ਦਿਓ ਨਾ।
ਪਾਪਾ ਜੀ, ਉਹ ਕਹਿੰਦੇ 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 ਅਣਗਹਿਲੀ ਕਰਕੇ ਹੋਈ ਡੈਥ, ਪਰਿਵਾਰ ਇਲਜ਼ਾਮ ਲਗਾ ਰਿਹਾ।
ਇਹ ਕੋਈ ਹਾਂਜੀ, ਮੈਨੂੰ ਕੀ ਕਹਿਣਾ ਚਾਹੁੰਦੇ ਹੋ? ਮੈਨੂੰ ਕੀ ਕਹਿਣਾ ਚਾਹੁੰਦੇ ਹੋ, ਦੱਸੋ। I am just coming from my house, just entering.
ਨਹੀਂ ਤੁਸੀਂ sir, ਤੁਸੀਂ ਗੱਲ ਕਰਨ ਆਏ ਨਾ।
Let me give the time to check up what is going on, right?
ਜੀ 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 ਸਰ, ਤੁਸੀਂ ਗੱਲ ਕਰਨ ਆਏ ਨਾ। ਸਰਦਾਰ ਜੀ, ਗੱਲ ਸੁਣ ਲਓ, ਸਵਾਲ ਵੀ ਸੁਣ ਲਓ ਸਾਡਾ।
ਹਾਂ,
ਉਹ ਇਹ ਕਹਿ ਰਹੇ ਆ ਕਿ ਅਣਗਹਿਲੀ ਕਰਕੇ ਡੈਥ ਹੋਈ, ਕਿ ਇਦਾਂ ਦੀ ਗੱਲ ਹੈਗੀ ਹੈ? ਅਸੀਂ ਤੁਹਾਨੂੰ ਇਹ ਪੁੱਛ ਰਹੇ ਹਾਂ।
ਨਹੀਂ, ਐਸਾ ਕੁਝ ਨਹੀਂ ਹੈ, ਐਸਾ ਕੁਝ ਨਹੀਂ। ਜੋ ਮੈਨੂੰ ਪਤਾ ਲੱਗਾ ਹੈ ਕਿ ਐਡਮਿਟ ਪੇਸ਼ੈਂਟ ਕੀ ਡਾਕਟਰ ਇੱਥੇ ਮੇਰੇ ਕੋਲ ਡਾਕਟਰ ਹੈਗੇ ਨੇ।
ਜੀ ਜੀ, ਬੁਲਾ ਲਓ, ਬੁਲਾ ਲਓ ਉਹਨਾਂ ਨੂੰ ਜੀ।
Patient is H I V positive patient.
H I ਵੀ ਇਹਨਾਂ ਨੂੰ ਇਹਨਾਂ ਦਾ ਬੋਲਿਆ ਗਿਆ, ਠੀਕ ਹੈ, ਟੈਸਟਾਂ ਦਾ ਬੋਲਿਆ ਗਿਆ ਕਿ ਆਪਾਂ ਪਹਿਲਾਂ ਜਾਂਚ ਕਰਵਾ ਲਈਏ, ਜਾਂਚ ਦੀ ਜ਼ਰੂਰੀ ਆ, ਪਰ ਇਹਨਾਂ ਨੇ ਮਨਾ ਕਰਤਾ, ਕਹਿੰਦੇ ਆਪਾਂ ਸਿਰਫ ਡਾਇਲਿਸਿਸ ਕਰਵਾਉਣੀ ਆ, ਠੀਕ ਹੈ, ਬਾਕੀ ਸਾਨੂੰ ਕੁਝ ਨਹੀਂ।
ਹੂੰ, ਅੱਛਾ ਜੀ।
ਡਾਕਟਰ ਤਾਂ ਹੈ ਵੀ ਨਹੀਂ ਸੀ ਉਦੋਂ, ਹੈ ਵੀ ਨਹੀਂ ਸੀ ਡਾਕਟਰ।
ਠਹਿਰੋ ਬੱਚੇ, ਪਲੀਜ਼ ਪਲੀਜ਼।
ਇਹਨਾਂ ਨੂੰ ਐਮਰਜੈਂਸੀ ਸਭ ਕੁਝ ਬੋਲਿਆ ਗਿਆ, ਸਾਈਨ ਹੈ, ਰਿਕਾਰਡ ਤੇ ਲਿਖਿਆ ਹੋਇਆ।
ਸ- ਅ, ਡਾਕਟਰ ਸਾਹਿਬ, ਇਦਾਂ ਦਾ ਕਾਰਨ ਕੀ ਰਿਹਾ, ਕੀ ਮਤਲਬ ਕੀ ਹੋਇਆ ਕੀ ਹੈ?
ਦੇਖੋ, ਨਾਰਮਲੀ ਕਾਰਡ ਜੋ ਸੀਕੇਡੀ ਪੇਸ਼ੈਂਟ ਹੁੰਦਾ ਨਾ, ਉਹਨਾਂ ਨੂੰ ਕਾਰਡੀਅਕ ਅਰੈਸਟ ਦਾ ਖਤਰਾ ਰਹਿੰਦਾ ਹੀ ਰਹਿੰਦਾ,
ਇਹ ਜਦੋਂ ਮੁੱਕਾ ਉਦੋਂ ਆਇਆ ਜੀ ਡਾਕਟਰ।
ਹੂੰ
ਐਚ ਆਈ ਵੀ ਸਮਝ।
ਸਭ ਨੂੰ ਰਹਿੰਦਾ, ਠੀਕ ਹੈ। ਜੇ ਪੇਸ਼ੈਂਟ ਨੂੰ ਬ੍ਰੈਥਿੰਗ ਡਿਫਿਕਲਟ ਨਾ, ਪਹਿਲਾਂ ਤੋਂ ਹੀ ਸਿਕ ਸੀ,
ਤੁਸੀਂ ਕੈਮਰੇ ਖਲਾਓ, ਸਿੱਖ ਸੀ ਨਾ ਕੈਮਰੇ ਖਲਾਓ,
ਚਲੋ ਗੱਲ ਵੇਖੋ ਨਾ, ਗੱਲ ਤੇ ਕਰਨ ਦਿਓ।
ਇੱਥੋਂ ਲੈ ਕੇ ਸਿਰ ਤੱਕ ਲਾ ਦੋ, ਐਮਰਜੈਂਸੀ ਤੱਕ ਖਲਾ ਲਓ, ਇੱਥੋਂ ਲੈ ਕੇ ਐਮਰਜੈਂਸੀ ਤੱਕ ਖਲਾ ਲਓ।
ਬੰਦਾ ਮਾਰਦਾ ਮੈਂ ਚੱਲ ਜੂੰਗੀ, ਮੇਰੀ ਧੀ ਦਾ ਪੇ ਦੇ ਦੋ।
ਝੂਠ ਨਾ ਬੋਲਣ, ਅਸੀਂ ਵੀ ਜਾਨ ਰੱਬ ਨੂੰ ਦੇਣੀ, ਅਸੀਂ ਵੀ ਰੱਬ ਨੂੰ ਮੰਨਣ ਵਾਲੇ ਆ,
ਅਸੀਂ ਰੱਬ ਨੂੰ ਜਾਨ ਦੇਣੀ ਆ।
ਕੈਮਰੇ ਖੋਲੋ, ਕੈਮਰੇ
ਠੀਕ ਹੈ।
ਬੇਟੇ,
ਸਪੋਰਟਾਂ ਲੈਨੇ ਆ ਨਾ, ਸਪੋਰਟ ਕਰਦੇ ਆ ਇੱਧਰਲੀ।
ਅੰਕਲ ਜੀ, ਮੇਰੀ ਦੋ ਸਾਲ ਦੀ ਧੀ ਆ, ਦੋ ਸਾਲ ਦੀ।
ਕੈਮਰੇ ਖੋਲੋ, ਏਦਾਂ ਸਪੋਰਟ ਅਸੀਂ ਨਹੀਂ ਸੁਣਨੀ, ਅਸੀਂ ਨਹੀਂ ਸੁਣਨੀ।
ਬੇਟੇ, ਮੇਰੀ ਤੁਸੀਂ ਗੱਲ ਸੁਣਨ ਨਹੀਂ ਚਾਹੀਦੇ। ਮੈਂ ਬੜੇ ਤੁਸੀਂ ਮੇਰੇ ਬੱਚੇ, ਮੈਂ ਤੁਹਾਡੇ ਨਾਲ ਆ। ਮੈਂ ਮੈਂ ਗੱਲ ਤੁਹਾਡੇ ਸਾਹਮਣੇ ਕਰ ਰਿਹਾ ਜੋ ਮੈਨੂੰ ਪਤਾ ਲੱਗਾ। ਮੈਂ ਐਂਟਰ ਹੋਇਆ, ਮੈਂ ਡਾਕਟਰ ਨੂੰ ਪੁੱਛਿਆ, ਤੁਹਾਡੇ ਸਾਹਮਣੇ ਖੜਾ ਹੈ। ਉਹ ਮੈਨੂੰ ਇਹ ਨਹੀਂ ਪਤਾ ਤੁਹਾਡੇ ਕੋਲ ਕੋਈ ਡਾਕੂਮੈਂਟ ਹੈ ਨੇ ਨਾ ਉਹਨਾਂ ਦੇ ਕਿ ਜਿਹਦੇ ਤੇ ਇਹ ਸਭ ਚੀਜ਼ਾਂ ਦੱਸੀਆਂ ਗਈਆਂ ਨੇ। ਯੈਸ ਡਾਕਟਰ ਕਿੱਧਰ ਗਏ? ਇਹਨਾਂ ਦੇ ਉਹ ਡਾਕਟਰ ਜਿਹੜੇ ਡਾਕੂਮੈਂਟ ਹੈਗੇ ਨੇ ਇਹਨਾਂ ਦੇ ਜਿੱਤੇ it is mentioned ਕਿ ਐਚ I ਵੀ
ਇਹਨਾਂ ਕੋਲ ਪੁਰਾਣਾ ਸਭ ਕੁਝ ਪਿਆ ਹੀ
ਸਾਰਾ ਬੱਚਾ ਦਾ ਅਸੀਂ ਆਪਣੇ ਮੂੰਹੋਂ ਹੀ ਦੱਸਦਾ ਵੀ ਉਹਦੀ ਪੋਜ਼ਿਟਿਵ ਰਿਪੋਰਟ ਆ, ਟੈਸਟ ਕਰਨ ਦਾ ਮਤਲਬ ਨਹੀਂ ਬਣਦਾ ਸੀਗਾ।
ਹਾਂ, ਵੇਖ- ਵੇਖ, ਇੱਕ ਮਿੰਟ, ਤੁਸੀਂ ਕਹਿ ਦਿੱਤਾ ਨਾ।
ਇੱਦਾਂ ਠੀਕ ਠਾਕ ਸੀਗਾ
ਬੱਚੇ, ਮੇਰੀ ਗੱਲ ਸੁਣੋ, ਕੁਝ ਕਾਰਨ ਹੁੰਦੇ ਆ।
ਉਹ ਬਿਲਕੁਲ ਠੀਕ ਸੀਗਾ।
ਇੱਕ ਗੱਲ ਯਾਦ ਰੱਖਣਾ, ਮੈਂ ਤੁਹਾਡੇ ਲਾਈਕ your father, ਜ਼ਿੰਦਗੀ ਔਰ ਮੌਤ ਮੇਰੇ ਉਸ ਅਕਾਲ ਪੁਰਖ ਦੇ ਹੱਥ, ਉਸ ਪਰਮੇਸ਼ਵਰ ਦੇ ਹੱਥ ਹੈ, ਨਾ ਮੇਰੇ ਹੱਥ ਹੈ, ਨਾ ਤੁਹਾਡੇ ਤੇ ਨਾ ਹੀ
ਬਿਲਕੁਲ ਬਿਲਕੁਲ
ਅੰਕਲ ਜੀ, ਭਲਾ ਠੀਕ ਆ ਗੱਲ।
ਮਤਲਬ ਮੇਨਲੀ ਆਪਣਾ ਦੇਖੋ, ਮੇਨ
ਮੈਂ ਮੇਨ ਸਮੀ ਤੁਹਾਡਾ
ਗੱਲ ਸੁਣ ਦੀ ਗੱਲ
ਮੇਨਲੀ ਗੱਲ ਤਾਂ ਇਹ ਆ।
ਤੁਹਾਡਾ ਜਵਾਬ ਇਹ ਹੈ, ਆਏ ਹੋ, ਮੈਨੂੰ ਇਹ ਕਹਾਣੀ ਦਾ ਪਤਾ ਲੱਗਾ ਜਸਟ ਤਿੰਨ ਮਿੰਟਾਂ ਦੇ ਅੰਦਰ ਅੰਦਰ ਕਿ ਐਡਮਿਸ਼ਨ ਵੱਲੋਂ ਇਨਕਾਰ ਕਰ ਦਿੱਤਾ। ਕੀਤਾ ਤੁਸੀਂ ਕਿ ਮਤਲਬ ਕਿ ਦਾਖਲ ਕਰਨ ਤੋਂ ਇਨਕਾਰ ਤੁਸੀਂ ਕੀਤਾ।
ਨਹੀਂ, ਉਹਨਾਂ ਨੇ ਕਿਹਾ ਸਾਨੂੰ, ਇਹਨਾਂ ਨੇ ਨਕਾਰ ਕੀਤੀ, ਕਸਮੀ
ਕਿਸੇ ਨੇ ਨਹੀਂ ਇਨਕਾਰ ਕੀਤਾ, ਕਿਸੇ ਨੇ ਨਹੀਂ ਕੀਤਾ,
ਕਿੱਥੇ ਗਏ ਨੇ ਬੱਚੇ?
ਗੱਲ ਆ, ਸਾਨੂੰ ਸਾਨੂੰ ਨਹੀਂ ਨਕਾਰ ਕੀਤੀ।
ਇਧਰ ਆਓ। ਕਮਲ,
ਝੂਠ ਬੋਲਦੇ ਬੀਬਾ ਮੋਲ, ਅਸੀਂ ਨਹੀਂ ਝੂਠ ਬੋਲਾਂਗੇ ਨਾ ਸਾਨੂੰ
ਚਲ ਚਲ, ਕੋਈ ਗੱਲ। ਕਮਲ, ਇੱਥੇ ਰਹੋ। ਕੋਈ ਕਿਉਂ ਡਰਦੇ ਪਏ ਤੁਸੀਂ? ਕੀ ਸਚਾਈ ਕੀ ਹੈ ਐਡਮਿਸ਼ਨ ਤੋਂ ਇਨਕਾਰ ਕੀਤਾ ਕਿਹਨਾਂ ਨੂੰ?
ਜਿਹੜੇ ਨਰਸ ਵਾ, ਤੁਸੀਂ ਉਹਨਾਂ ਨੂੰ ਬੁਲਾ ਲਓ ਜਿਨ੍ਹਾਂ ਨੇ ਆਹ ਪਾਈਪ ਪਾਈ ਆ।
ਜਿਹੜੇ ਟੈਸਟ ਕੀਤੇ ਉਹਨੂੰ ਲਿਆਓ,
ਕਦੀ ਨਹੀਂ ਸੀ ਇਨਕਾਰ ਕੀਤਾ,
ਕਿਹਨਾਂ ਨੂੰ?
ਜਿਹੜੇ ਨਰਸ ਜਿਨ੍ਹਾਂ ਨੇ ਪਾਈਪ ਪਾਈ
ਕਦੋਂ ਕੀਤਾ?
ਤੁਸੀਂ ਸਾਨੂੰ ਜਵਾਬ ਦਿੱਤਾ ਵੀ ਨਹੀਂ ਹੋਣੀ।
ਆ।
ਜਿਹੜੇ ਰਿਸੈਪਸ਼ਨ ਦੇ ਉੱਤੇ ਜਿਨ੍ਹਾਂ ਨੇ ਮਤਲਬ ਪੇਸ਼ੈਂਟ ਨੂੰ ਜਮ੍ਹਾਂ ਕੀਤਾ ਵਾ ਜਾਂ ਕੁਝ ਵੀ ਕੀਤਾ ਉਹ।
ਇਹ ਹੈ, ਇਹ ਹੈ।
ਹਾਂਜੀ ਹਾਂਜੀ ਹਾਂਜੀ, ਸਟਾਫ ਨਰਸ।
ਨਹੀਂ, ਜਿਹੜੇ ਸਟਾਫ ਨਰਸ ਜਿਨ੍ਹਾਂ ਨੇ ਪਾਈਪ
ਓਕੇ,
ਇਹਨੇ ਤਾਂ ਇਹਨੇ
ਪਾਈ ਆ, ਜੋ ਵੀ ਆ,
ਉਹਨਾਂ ਨੂੰ ਪੁੱਛ ਲਈਏ,
ਤਾਂ ਪਰਚੀ ਕੱਟੀ ਆ।
ਉਹਨਾਂ ਨੂੰ ਲਿਆਓ।
ਹਾਂ, ਉਹਨਾਂ ਨੂੰ ਬੁਲਾਓ,
ਉਹਨਾਂ ਨੂੰ
ਹਾਂਜੀ, ਉਹਨਾਂ ਨੂੰ
ਉਹਨਾਂ ਨੂੰ ਪੁੱਛ ਲਈ,
ਬੁਲਾਓ ਨਾ,
ਬੁਲਾਓ।
ਉਹਨਾਂ ਨੂੰ ਪੁੱਛ ਲੈਂਦੇ ਹਾਂ।
ਹਾਂਜੀ
ਜਿਹੜੇ ਸਟਾਫ ਨਰਸ ਆ।
ਕੋਈ ਗੱਲ ਨਹੀਂ,
ਬੁਲਾਓ ਉਹਨਾਂ ਨੂੰ। ਉਹਨਾਂ ਨੂੰ ਲੁਕਾ ਕੇ ਬਿਠਾਇਆ ਹੋਇਆ, ਬੁਲਾਉਂਦੇ ਨਹੀਂ ਪਏ।
ਲੁਕਾ ਕੇ।
ਹਾਂ, ਉਦੋਂ ਦੀ ਤਾਂ ਨਿਕਲੀ ਨਹੀਂ ਬਾਹਰ, ਸਾਰੀਆਂ ਆਈਆਂ ਉਦੋਂ ਦੀ, ਉਹ ਤਾਂ ਨਿਕਲੀ ਨਹੀਂ।
ਦੇਖ ਬੱਚੇ, ਮੈਂ ਉਹ ਨਹੀਂ ਗੱਲ ਕਹਿੰਦੀ,
ਪਰ ਜੋ ਵੀ ਆ, ਉਹਨਾਂ ਨੂੰ ਬੁਲਾ ਲਓ ਤੁਸੀਂ ਇਹਨਾਂ ਨੂੰ।
ਮੈਡਮ, ਟੈਸਟ ਕੀਤਾ ਜਦੋਂ।
ਤੁਸੀਂ ਕਿਹਾ ਵੀ
ਅੱਛਾ, ਹੁਣ ਤੁਸੀਂ ਇੱਕ ਜਣਾ ਗੱਲ ਕਰੇ ਤੇ ਬੜੀ ਚੰਗੀ ਗੱਲ ਹੈ।
ਪੰਜ ਹਜ਼ਾਰ ਰੁਪਈਆ ਉਹਦਾ ਤੁਹਾਡੇ ਮੂਹਰੇ ਹੱਥ ਜੋੜੇ, ਮੈਂ ਕਿਹਾ ਮੈਂ ਥੋੜੇ
ਛੱਡੋ ਤੁਸੀਂ,
ਅਸੀਂ ਹੱਥ ਜੋੜ ਤੇ ਵੀ ਅਸੀਂ ਇੰਨੇ ਜੋਗੇ ਨਹੀਂ, ਥੋੜੇ ਲੈ ਲਓ,
ਦੇ ਸਕਦੀ ਆ, ਮੈਂ ਕਿਹਾ ਮੈਂ ਇੰਨੀ ਕਾਬਿਲ ਨਹੀਂ
ਚਲੋ।
ਰੁਪਈਆ ਨਹੀਂ ਘੱਟ ਕੀਤਾ, ਅਸੀਂ ਉਨਾ ਹੀ
ਵੀ ਮੰਮੀ ਲੋਕਾਂ ਦੇ ਘਰਾਂ 'ਚ
ਓਹੋ,
ਭਰ ਦਿੱਤੇ ਪੈਸੇ।
ਕੰਮ ਕਰਦੀ ਆ, ਠੀਕ ਹੈ ਨਾ? ਮੈਂ ਪੈਸੇ ਵੀ ਉਹਨੇ ਭਰ ਦਿੱਤੇ।
ਹੁਣ ਮਸਲਾ ਕੀ ਹੈ ਸਰ? ਪਲੀਜ਼ ਤੁਸੀਂ ਅੱਗੇ ਰਹੋ, ਮੈਂ ਡਾਕਟਰ ਨਾਲ ਗੱਲ ਕਰ ਰਿਹਾ ਹਾਂ। ਇਹ ਵਿਦਆਊਟ ਕਰਦੇ ਤੁਸੀਂ ਨਾ
ਨਹੀਂ,
ਆ ਖੁਦ ਡਾਕਟਰ ਝੂਠ ਬੋਲੀ ਜਾਂਦਾ ਜਿਹੜਾ ਖੁਦ ਹੈ ਨਹੀਂ ਸੀ। ਉਦੋਂ ਉਹ ਆਇਆ ਚੈੱਕ ਕਰਨ ਜਦੋਂ ਮੁੱਕ ਗਿਆ।
ਮੇਨ ਚੱਕਰ ਇਹ, ਤੁਸੀਂ ਨਰਸ ਨੂੰ ਬੁਲਾ ਲਓ, ਜਿਹੜੀ ਸੀਗੇ ਨਰਸ ਜਿਨ੍ਹਾਂ ਨੇ ਪਾਈਪ
ਉਹ ਆਹੋ, ਹੁਣ ਤੁਸੀਂ ਮਤਲਬ ਹੁਣ
ਇਹਨੇ ਪਾਪਾ ਪਾਪਾ ਉਹਨੇ ਜ਼ੋਰ ਲਾਇਆ ਵੀ ਮੇਰਾ ਪੈਰ ਕੱਢ, ਮੇਰੀ ਜਾਨ ਨਿਕਲ ਜਾਣੀ।
ਪਾਈ ਆ, ਉਹਨਾਂ ਨੂੰ ਇੱਥੇ ਬੁਲਾ ਲਓ।
ਮਾਈਕ ਕੱਟ ਲਾ। ਦੇਖੋ ਬਾਊ ਜੀ, ਆਪਾਂ ਗਲਤ ਕਿਉਂ ਬੋਲਣਾ?
ਕਹਿੰਦੀ ਡਰਾਮੇ ਕਰਦਾ, ਮੈਂ ਗਲਤ ਨਹੀਂ ਬੋਲਦੀ, ਮੇਰੀ ਜਾਨ ਰੱਬ ਹੁਣੇ ਕੱਢ ਲਵੇ ਭਾਵੇਂ।
ਦੇਖੋ, ਸਾਨੂੰ ਕੀ ਲੋੜ ਹੈ ਗਲਤ ਕਹਿਣ ਦੀ?
ਨਾ ਮੈਂ ਝੂਠ ਬੋਲਣਾ, ਨਾ ਉਹਨਾਂ ਨੂੰ ਮੰਮੀ ਉੱਤੇ ਲੇਖਾ ਦੇਣਾ, ਮੰਮੀ ਉੱਤੇ ਲੇਖਾ ਦੇਣਾ ਸਾਰਿਆਂ ਨੇ ਲੇਖਾ ਪਰ ਮੈਂ ਨਹੀਂ ਮੰਨ ਨਹੀਂ ਉਹਦਾ ਹੀ ਚੀਕਾਂ ਮਾਰਨ।
ਮੈਡਮ ਤੋਂ ਗਲਤ ਬਹਿਸ ਲੱਗ ਗਿਆ, ਉਹ ਮੰਨਣੇ ਨਹੀਂ ਰਹੀ। ਆਪਾਂ ਨੂੰ ਅੱਗੇ ਆਣ ਕਿਉਂ ਨਹੀਂ ਮਿਲਦੇ?
ਐਕਸਪੀਰੀਅੰਸ।
ਅਹ, ਵਾਲੇ ਹੈਗੇ ਨੇ। ਠਹਿਰੋ, ਮੇਰੀ ਮੈਂ ਨਹੀਂ ਸਮਝਦਾ ਕਿ ਗਲਤ ਪਾਈਪ ਇਹ ਤੇ ਭਾਵੇਂ ਤੁਸੀਂ ਗੱਲਾਂ
ਤੇ ਗਲਤ ਕਿੱਦਾਂ ਲੱਗ ਗਿਆ? ਤੁਸੀਂ ਕਿੱਥੋਂ ਡਾਕਟਰ
ਸੋ ਜਿਹੜੇ ਨਵੇਂ ਦਰਸ਼ਕ ਜੁੜੇ, ਉਹਨਾਂ ਨੂੰ ਦੱਸ ਦਈਏ ਕਿ ਜਿਹੜਾ ਲਾਈਵ ਤਸਵੀਰਾਂ ਤੁਹਾਨੂੰ ਇਸ ਵੇਲੇ ਜਿਹੜੀਆਂ jalandhar ਦੇ New Ruby ਹਸਪੀਟਲ ਦੀਆਂ ਜਿਹੜੀਆਂ ਦੇਰ ਰਾਤ ਸਾਂਝੀਆਂ ਕਰ ਰਹੇ, ਜਿੱਥੇ ਕਿ ਇੱਕ ਵਿਅਕਤੀ ਦੀ ਜਿਹੜੀ ਮੌਤ ਤੋਂ ਬਾਅਦ ਜਿਹੜਾ ਭਾਰੀ ਹੰਗਾਮਾ ਜਿਹੜਾ ਤੁਸੀਂ ਦੇਖ ਸਕਦੇ ਹੋ ਹੋ ਰਿਹਾ।
ਤੁਸੀਂ ਕਹੋਗੇ ਨਹੀਂ ਇਹ।
ਪਰਿਵਾਰਕ ਮੈਂਬਰਾਂ ਦਾ ਇਲਜ਼ਾਮ ਹੈ ਕਿ ਜਿਹੜਾ ਇੱਥੇ ਦੇ ਡਾਕਟਰ ਨੇ ਉਹਨਾਂ ਦੀ ਅਣਗਹਿਲੀ ਕਰਕੇ ਜਿਹੜੀ ਮੌਤ ਹੈ ਅ, ਜਿਹੜੀ ਲੜਕੇ ਦੀ ਹੋਈ ਹੈ, ਤਾਂ ਉਸ ਤੋਂ ਬਾਅਦ ਉਹ ਜਿਹੜੀ ਇਨਸਾਫ ਦੀ ਗੁਹਾਰ ਹੈ ਪ੍ਰਸ਼ਾਸਨ ਦੇ ਅੱਗੇ ਜਿਹੜੀ ਹੈ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ।
ਮੈਂ ਕਿਹਾ ਮੈਂ ਕਿਹਾ ਮੈਡਮ ਦੇਖੋ।
ਉਹ ਮੈਡਮ ਨੂੰ ਬੁਲਾ ਨਹੀਂ ਦੇ ਅੱਗੇ ਭਾਜੀ, ਮੈਡਮ ਨਹੀਂ ਆਉਂਦੀ ਉਹ ਜਿਹੜੀ ਅੱਗੇ, ਜਿਹੜੀ ਮੈਡਮ ਨੇ ਟੀਕਾ ਲਾਇਆ ਸੀ, ਉਹ ਉਹ ਭਾਈ ਪਾਇਆ ਸੀਗਾ ਡਾਇਲਸਿਸ ਵਾਲਾ ਹੈ
ਕਿਹੜੇ ਮੈਡਮ? ਕੌਣ ਆ ਭਾਜੀ? ਕੀ ਕੀ ਨਾਮ ਉਹਨਾਂ ਦਾ? ਪਤਾ ਨਾਮ ਨਾਮ ਵਗੈਰਾ ਕੀ ਉਹਨਾਂ ਦਾ?
ਹਾਂਜੀ, ਉਹਨਾਂ ਦਾ ਨਾਮ ਨਹੀਂ ਕੁਝ ਪਤਾ ਹੈਗਾ ਭਾਈ।
ਭਾਜੀ? ਪਤਾ ਨਹੀਂ ਨਾਮ।
ਜਿਹੜੇ ਉਹ ਹਾਲੇ ਤੱਕ ਘੱਟੋ ਘੱਟ ਨਹੀਂ ਤਿੰਨ ਚਾਰ ਘੰਟੇ ਹੋ ਗਏ ਆ, ਉਹ ਹਾਲੇ ਤੱਕ ਮੋਹਰੇ ਨਹੀਂ ਆਏ ਕਿ ਮਤਲਬ ਦੇਖੀਏ ਉਹਨਾਂ ਨੂੰ ਕੀ ਮਤਲਬ ਪੇਸ਼ੈਂਟ ਨੂੰ ਕੀ ਹੋ ਗਿਆ ਗਾਂ ਉਹਨਾਂ ਨੂੰ।
ਨਹੀਂ, ਉਹ ਮੈਡਮ ਮੈਡਮ ਉਹਨਾਂ ਉਹਨਾਂ ਵੱਲੋਂ ਟ੍ਰੀਟਮੈਂਟ ਕੀਤਾ ਜਾ ਰਿਹਾ ਸੀ?
ਹਾਂਜੀ,
ਹਾਂਜੀ ਹਾਂਜੀ,
ਕਿੱਥੇ ਨੇ ਉਹ?
ਉਹ ਹਾਲੇ ਤੱਕ ਮੋਹਰੇ ਹੀ ਨਹੀਂ ਆਏ ਜੀ।
ਤੁਸੀਂ ਇਹਨਾਂ ਨੂੰ ਪੁੱਛੋ ਨਾ, ਸਟਾਫ ਨੂੰ ਪੁੱਛਿਆ ਨਾ
ਸਟਾਫ ਨੂੰ ਪੁੱਛ ਰਹੇ ਆ, ਆਏ ਨਹੀਂ।
ਉਹ ਆਣੀ ਹੁੰਦੀ, ਬਾਹਰ ਹੀ ਨਹੀਂ ਆਉਂਦੀ ਭਾਜੀ। ਭਾਜੀ ਦੇਖੋ, ਨਾ ਉਹਦੇ ਕੋਈ ਯੂਨੀਫਾਰਮ ਪਾਈ ਸੀ ਨਰਸ ਵਾਲੀ, ਨਾ ਕੋਈ ਡਾਕਟਰ ਵਾਲੀ ਸੀਗੀ।
ਹਾਂਜੀ,
ਕਾਮਨ ਕੱਪੜੇ ਪਾਏ ਸੀਗੇ, ਜਿਹੜਾ ਨਾਈਟ ਵੀਅਰ ਹੁੰਦਾ ਉਹ ਪਾਇਆ ਸੀ। ਮੈਨੂੰ ਤਾਂ ਲੱਗਦਾ ਉਹ ਝਾੜੂ ਪੋਚੇ ਵਾਲੀ ਹੋਣੀ ਆ।
ਹੂੰ
ਉਹਨੂੰ ਕਹਿੰਦੇ ਉਹਨੇ ਹੱਥ ਖੋਲ ਲਾ, ਹੱਥ ਖੋਲਣ ਨੂੰ ਲਾਇਆ ਭਾਈ ਉਹਨੂੰ।
ਮਤਲਬ ਅੰਡਰ ਟ੍ਰੇਨਿੰਗ ਜਿਹੜੇ ਡਾਕਟਰ ਐਸੇ ਯੂਜ਼ ਕੀਤੇ ਜਾ ਰਹੇ ਆ?
ਕੋਈ ਡਾਕਟਰ ਨਹੀਂ ਸੀਗਾ ਭਾਜੀ, ਮੈਡਮ ਹੀ ਸੀਗੀ ਇੱਕ ਬਸ।
ਮਤਲਬ ਕਿਤੇ ਨਾ ਕਿਤੇ ਅੰਡਰ ਟ੍ਰੇਨਿੰਗ ਹੈ, ਜਿਹਨਾਂ ਨੂੰ ਪਤਾ ਹੀ ਨਹੀਂਗਾ ਉਹਨਾਂ ਉਹ ਇਲਾਜ ਕਰਵਾਇਆ ਜਾ ਰਿਹਾ।
ਮੈਨੂੰ ਇਹੀ ਲੱਗਦਾ ਬਿਲਕੁਲ ਭਾਜੀ, ਅੰਡਰ ਟ੍ਰੇਨਿੰਗ ਸੀ ਤਾਂ ਹੀ ਉਹਨੇ ਚੀਕਾਂ ਮਾਰਤੀਆਂ ਲਾਉਂਦੇ ਸਾਰੀ।
ਹੂੰ
ਉਹਨੇ ਪਾਈਪ ਪਾਇਆ, ਚੀਕਾਂ ਮਾਰਤੀ, ਕਹਿੰਦਾ ਉਹਨੇ ਕੱਢਣ ਦੀ ਵੀ ਕੋਸ਼ਿਸ਼ ਕੀਤੀ ਪਾਈਪ।
ਪਰ ਇੱਕ ਪਾਸੋਂ ਭਾਜੀ ਉਹ ਕਹਿ ਰਹੇ ਸਿੱਕ ਪੇਸ਼ੈਂਟ ਆ, ਜਿਹੜੇ ਡਾਕਟਰ ਆ ਉਹ ਕਹਿ ਰਹੇ ਸਿੱਕ ਜ਼ਿਆਦਾ ਜਿਹੜਾ ਕੀ ਨਹੀਂ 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 ਇੱਕ ਸਿੱਕ ਕਹਿ ਰਹੇ, ਫਿਰ ਉਹਨਾਂ ਨੇ ਅੰਡਰ ਟ੍ਰੇਨਿੰਗ ਡਾਕਟਰ ਨੂੰ ਵੀ ਇਲਾਜ ਕਿਉਂ ਕਰਾਇਆ?
ਭਾਜੀ ਮੇਰੀ ਗੱਲ ਸੁਣ, ਮੈਂ ਸਾਰੀਆਂ ਗੱਲਾਂ ਤੁਹਾਡੀ
ਤੇ ਕਮ ਸੇ ਕਮ ਚਲੋ ਜੋ ਵੀ ਮਰਜ਼ੀ ਆ ਭਾਈ, ਉਹਨਾਂ ਨੂੰ ਮੋਹਰੇ ਤੋਂ ਆਉਣਾ ਚਾਹੀਦਾ ਕਿ ਮਤਲਬ ਆਪਣਾ ਪ੍ਰੂਫ ਤੇ ਦੇਣਾ ਚਾਹੀਦਾ ਕਿ ਮਤਲਬ ਲੋ ਜੀ, ਸਾਡੇ ਕੋਲ ਗਲਤੀ ਹੋਈ ਆ ਕਿ ਤੁਹਾਡੇ ਕੋਲ ਗਲਤੀ ਹੋਈ ਆ।
ਹੂੰ ਹੂੰ
ਠੀਕ ਹੈ ਜੀ। ਪੇਸ਼ੈਂਟ ਤਾਂ ਸਾਡੇ ਬਿਲਕੁਲ ਠੀਕ ਸੀ, ਪੇਸ਼ੈਂਟ ਦੇ ਵਿੱਚ ਗਲਤੀ ਹੁੰਦੀ ਤਾਂ ਉਹਨਾਂ ਦੇ ਪੇਸ਼ੈਂਟ ਦੇ ਘਰ ਦੇ।
ਨਹੀਂ, ਜਿੱਦਾਂ ਜਿੱਦਾਂ ਡਾਕਟਰ ਕਹਿ ਰਹੇ ਆ ਕਿ ਸਿੱਕ ਸੀਗਾ, ਉਹਦੀ ਹਾਲਾਤ ਜ਼ਿਆਦਾ ਖਰਾਬ ਸੀ, ਫਿਰ ਡਾਕਟਰ ਸਾਹਿਬ ਮੇਨ ਡਾਕਟਰ ਆਪ ਹੱਥ ਪਾਉਂਦੇ, ਮੇਨ ਡਾਕਟਰ ਇਲਾਜ ਕਰਦੇ ਲੜਕੇ ਦਾ।
ਹਾਂਜੀ ਹਾਂਜੀ, ਤਾਂ ਭਾਈ ਮੇਨ ਡਾਕਟਰ ਹੀ ਨਹੀਂ ਆਏ ਕੋਈ ਹਾਲੇ ਤੱਕ। ਉਹ ਕਿੱਦਾਂ ਪਾਈਪ ਕਿੱਦਾਂ ਲਗਾ ਸਕਦੇ ਆ ਜਾਂ ਕੁਝ ਵੀ ਆ, ਉਹ ਟ੍ਰੀਟਮੈਂਟ ਕਿੱਦਾਂ ਆਪਣਾ ਸ਼ੁਰੂ ਕਰ ਸਕਦੇ ਜਿੰਨਾ ਚਿਰ ਕੋਈ ਡਾਕਟਰ ਹੀ ਨਹੀਂ ਦੱਸੂਗੇ ਕਿ ਇਹ ਡਾਕਟਰ ਇਹਨਾਂ ਨੂੰ ਇਹ ਇੰਜੈਕਸ਼ਨ ਲੱਗਣਾ ਜਾਂ ਕੁਝ ਦਵਾਈ ਇਹ ਦੇਣੀ ਹੈ।
ਹੂੰ
ਹਾਂਜੀ ਹਾਂਜੀ, ਉਹਨਾਂ ਦੇ ਵਾਈਫ ਆ।
ਹਾਂਜੀ ਸਤਪਾਲ ਜੀ, ਕੀ ਹੁਣ ਕਾਰਵਾਈ ਕੀਤੀ ਹੈ?
ਹਾਂਜੀ, ਆਇਓ।
ਸੋ ਮੌਕੇ ਤੇ ਤੁਹਾਨੂੰ ਮਾਮਲਾ ਜਿਹੜਾ ਹੈ New Ruby ਹਸਪੀਟਲ ਦਾ ਸਾਂਝਾ ਕਰ ਰਿਹਾ, ਜਿੱਥੇ ਕਿ ਥਾਣਾ ਡਿਵੀਜ਼ਨ ਨੰਬਰ ਛੇ ਦੀ POLICE ਪਹੁੰਚੀ ਹੋਈ ਹੈ।
ਆਏ ਆ ਅਸੀਂ ਸਭ ਕੁਝ।
ਹਾਂਜੀ ਹਾਂਜੀ, ਦੱਸੋ ਸਰ।
ਝੂਠਾ ਦਾ ਹਸਪੀਟਲ ਖੋਲਿਆ, ਆਪਣੀ ਪਟਰ ਪਟਰ ਕਹੀ ਜਾਂਦੇ, ਆਪਣੀ ਪਟਰ ਪਟਰ ਸੁਣਾਈ ਜਾਂਦੇ।
ਇੱਧਰ ਆ ਜਾ, ਅੱਗੇ ਕਰਦਾ ਯਾਰ ਤੂੰ।
ਆਪਣੀ ਸੱਚਾਈ ਆ, ਸਾਡੀ ਕੋਈ ਸੱਚਾਈ ਨਹੀਂ। ਅਸੀਂ ਗਰੀਬ ਆ, ਗਰੀਬ ਕਰਕੇ ਕੋਈ ਸੱਚਾਈ ਨਹੀਂ ਸਾਡੀ ਹੈਗੀ। ਗਰੀਬਾਂ ਦੀ ਸੁਣਾਈ ਨਹੀਂ, ਅਮੀਰ ਦੀ ਸੁਣਾਈ ਆ। ਉਹਦੇ ਡਾਕਟਰ ਪੱਲੇ ਪੈਸਾ ਆ, ਸਾਡੇ ਪੱਲੇ ਪੈਸਾ ਨਹੀਂ, ਤਾਂ ਕਰਕੇ ਸਾਡਾ ਬੰਦਾ ਮਰ ਗਿਆ। ਇਹਨਾਂ ਨੇ ਉਸ ਟਾਈਮ ਸਾਡੀ ਸੁਣਵਾਈ ਨਹੀਂ ਕੀਤੀ।
ਦਿੱਤੇ ਜਿੰਨੇ ਮੰਗੇ ਆ।
ਸੁਣਵਾਈ ਨਹੀਂ, ਪੈਸੇ ਵੀ ਲੈ ਲਏ, ਬੰਦਾ ਵੀ ਮਾਰ ਦਿੱਤਾ। ਆਪਣੇ ਕਹੀ ਜਾਂਦੇ ਸੀਰੀਅਸ ਸੀ ਸੀਰੀਅਸ। ਚੰਗੇ ਭਲੇ ਨੂੰ ਅਸੀਂ ਉਹਨੂੰ ਲੈ ਕੇ ਆਏ ਆ, ਚੰਗੇ ਭਲੇ ਨੂੰ ਉਹਨੂੰ ਲੈ ਕੇ ਆ ਆਪਣੀਆਂ ਨਹੀਂ ਆਉਂਦਾ ਰੇੜ ਕੇ ਆਉਂਦਾ, ਉਹਨੂੰ ਚੱਕ ਕੇ ਅੰਦਰ ਲੈ ਕੇ ਜਾਂਦੇ, ਕੋਈ ਰੇੜੀ ਤੇ ਜਾਂਦਾ।
ਸੋ ਦੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਵੱਲੋਂ ਇਸ ਵੇ ਭਾ- ਭਾਰੀ ਹੰਗਾਮਾ ਜਿਹੜਾ ਹਸਪਤਾਲ ਦੇ ਵਿੱਚ ਕੀਤਾ ਜਾ ਰਿਹਾ। ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, jalandhar ਸ਼ਹਿਰ ਦੀਆਂ ਤਸਵੀਰਾਂ ਨੇ। New Ruby ਹਸਪਤਾਲ ਦੇ ਵਿੱਚ ਜਿਹੜਾ ਭਾਰੀ ਹੰਗਾਮਾ ਜਿਹੜਾ ਹੋ ਰਿਹਾ, ਪਰਿਵਾਰ ਦਾ ਇਲਜ਼ਾਮ ਹੈ ਕਿ ਸਾਡਾ ਵਿਅਕਤੀ ਜਿਹੜਾ ਡਾ- ਜਿਹੜੇ ਇੱਥੇ ਦੇ ਡਾਕਟਰ ਨੇ, ਉਹਨਾਂ ਦੀ ਅਣਗਹਿਲੀ ਕਰਕੇ ਡੈਥ ਹੋਈ ਹੈ। ਤਾਂ ਉਹਨੂੰ ਲੈ ਕੇ ਜਿਹੜਾ ਕਾਫੀ ਭਾਰੀ ਜਿਹੜਾ ਰੋਸ਼ ਹੈ ਜਿਹੜਾ ਪਰਿਵਾਰਕ ਮੈਂਬਰਾਂ ਵਿੱਚ ਨਜ਼ਰ ਆ ਰਿਹਾ। ਮਾਤਾ ਜੀ, ਪੁਲਿਸ ਕਹਿੰਦੀ ਅਸੀਂ ਜਿਹੜੀ ਬੋਡੀ ਹੈ ਲੈ ਚੱਲੇ ਲੜਕੇ ਦੀ ਉਹ ਸਿਵਲ ਹਸਪਤਾਲ ਦੇ ਵਿੱਚ।
ਕਿੱਥੇ?
ਨਹੀਂ, ਉਹ ਕ- ਕਿੱਦਾਂ ਲੈ ਤੁਸੀਂ ਆ- ਤੁਹਾਡੀ ਸਹਿ- ਤੁਹਾਡੀ ਸਹਿਮਤੀ ਹੋ ਗਈ ਹੈ?
ਨਹੀਂ, ਸਾਡੀ ਕੋਈ ਸਹਿਮਤੀ ਨਹੀਂ।
ਤੇ ਉਹ ਕਿੱਦਾਂ ਲੈ ਜੂਗੇ ਜੀ?
ਅਸੀਂ ਨਹੀਂ ਬੋਡੀ ਲੈ ਜਾਣ ਦੇਣੀ।
ਕਿੱਥੇ ਮੇਰਾ ਮੁੰਡਾ ਕਿੱਥੇ?
ਉਹ ਕਹਿੰਦੇ ਅਸੀਂ ਬੋਡੀ ਜਿਹੜੀ ਲੜਕੀ ਲੈ ਚੱਲੇ ਆ। ਪੁਲਿਸ ਕਹਿ ਰਹੀ ਸਾ-
ਬੋਡੀ ਲੈ ਕੇ ਜਾਵਾਂਗੇ, ਸਾਡਾ ਨਿਆਂ ਹੋਣਾ ਚਾਹੀਦਾ ਆ, ਸਾਨੂੰ ਨਿਆਂ ਮਿਲਣਾ ਚਾਹੀਦਾ ਆ, ਨਿਆਂ ਦੇ ਨਾਲ ਜਾਵਾਂਗੇ।
ਸੋ ਦੇਖ ਸਕਦੇ ਹੋ ਕਿ ਭਾਰੀ ਹੰਗਾਮਾ, ਨਹੀਂ ਲੈ ਕੇ ਜਾਣਗੇ ਬੋਡੀ।
ਬੋਡੀ ਲੈ ਕੇ ਜਾਣ।
ਅਸੀਂ ਧਰਨਾ ਲਾਵਾਂਗੇ ਇੱਥੇ, ਸਾਡੀ ਨਾ ਸੁਣਾਈ ਤਾਂ ਧਰਨਾ ਲਾਉਣਾ ਇੱਥੇ। ਅਸੀਂ ਇੱਥੇ ਧਰਨਾ ਲਾਵਾਂਗੇ, ਦੋ ਤਿੰਨ ਦਿਨ ਭਮਾਲਾ ਭੁੱਖੇ ਮਰ ਮਰ ਕੇ ਧਰਨਾ ਲਾਵਾਂਗੇ।
ਮੇਰੇ ਭਰਾ ਦੀ ਢਾਈ ਸਾਲ ਦੀ, ਦੋ ਸਾਲ ਦੀ ਬੇਟੀ ਆ, ਉਹਨੂੰ
ਤੁਸੀਂ ਸਾਡੀ ਸੁਣਾਈ ਨਹੀਂ ਕਰਦੇ। ਉਹ ਕਿਉਂ ਨਹੀਂ ਗਲਤੀ ਫੀਲ ਮੰਨਦੀ? ਕਿਉਂ ਨਹੀਂ ਸਟਾਫ ਕਹਿੰਦਾ?
ਉਹ ਮੈਡਮ ਉਹ ਸਟਾਫ ਇਹਨਾਂ ਦੀ ਮੈਡਮ ਤਾਂ ਆਣੀ ਨਹੀਂ ਬਾਹਰ।
ਅੱਧੇ ਘੰਟੇ ਵਿੱਚ ਮੇਰੇ ਬੱਚੇ ਦੀ ਜਾਨ ਚਲ ਗਈ ਅੱਧੇ ਘੰਟੇ ਦੇ ਵਿੱਚ। ਅੱਗੇ ਉਹਨੂੰ ਤੇ ਲਿਆਉਂਦੇ ਨਹੀਂ, ਦੱਸਦੇ ਹੀ ਨਹੀਂ ਉਹ ਕਹਿੰਦੇ।
ਮੈਡਮ ਨੂੰ ਤਾਂ ਬੁਲਾਓ।
ਉਹ ਸਾਰਾ ਅਸੀਂ ਇਹ ਕਹਿੰਦੇ ਉਹ ਆਪਣੀ ਫੀਲ ਕਰ ਲਵੇ, ਮੇਰੇ ਤੋਂ ਪੈਪ ਗਲਤ ਪੈ।
ਸਰ, ਕੀ ਮਾਮਲਾ ਹੈ?
ਸੌਰੀ ਕਹਿ, ਸੌਰੀ ਗਲਤੀ ਮੰਨੇ, ਸੌਰੀ ਗਲਤੀ ਮੰਨੇ।
ਭਾਈ, ਏਦਾਂ ਪਿੱਛੇ ਨਾ ਕਰੋ।
ਭਾਈ, ਭਾਜੀ ਭਾਜੀ ਸਰ, ਕੀ ਹੁਆ ਸਰ? ਭਾਜੀ ਇੱਧਰ।
ਸਰ, ਇਲਜ਼ਾਮ ਲੱਗ ਰਹੇ ਜੀ, ਵੱਡੇ ਇਲਜ਼ਾਮ ਲੱਗ ਰਹੇ, ਵਿਅਕਤੀ ਦੀ ਡੈਥ ਜਿਹੜੀ ਹੋਈ ਉਹ ਇਲਜ਼ਾਮ ਲੱਗ ਰਹੇ ਆ।
ਤੁਸੀਂ ਆਏ ਸੀਗੇ, ਅੰਦਰ ਬੁਲਾਇਆ ਗਿਆ, ਉਹਨਾਂ ਦਾ ਕਹਿਣਾ ਕਿ ਸਾਨੂੰ ਧਮਕਾਇਆ ਗਿਆ ਅੰਦਰ, ਕਹਿੰਦੇ ਤੁਸੀਂ ਇਦਾਂ। ਮੈਂ ਨਹੀਂ ਕਹਿ ਰਿਹਾ, ਪੀੜਤ ਪਰਿਵਾਰ।
ਕੀ ਨਾਮ ਕੀ ਸਰ ਤੁਹਾਡਾ? ਕੀ ਨਾਮ?
ਪਰਿਵਾਰ ਦਾ ਰੋਪ
ਕੀ ਨਾਮ ਕੀ ਸਰ ਤੁਹਾਡਾ?
ਸਰ, ਨਾਮ ਕੀ ਹੈ?
ਸਰ, ਤੁਹਾਡਾ ਕੀ ਨਾਮ ਹੈ ਜੀ?
ਕੀ ਹੈ ਜੀ?
ਸਾਰਾ ਕੁਝ ਦੱਸ ਕੇ ਕੀਤਾ ਉਹਨਾਂ ਨੂੰ।
ਸਰ, ਤੁਹਾਡਾ ਨਾਮ ਕੀ ਹੈ ਜੀ?
ਤੋਂ ਬਾਅਦ ਸਾਈਨ ਕਰਾਉਣ
ਸਰ, ਨਾਮ ਕੀ ਹੈ ਤੁਹਾਡਾ?
ਸਰ, ਤੁਹਾਡਾ ਕੀ ਨਾਮ ਹੈ?
ਤੁਹਾਡਾ ਨਾਮ ਕੀ ਹੈ?
ਇੱਕ ਮਿੰਟ ਯਾਰ।
ਮੇਰਾ ਨਾਮ ਕੁੰਵਰਦੀਪ ਹੈ।
ਤੁਹਾਡੀ ਕੀ ਡੈਜ਼ਿਗਨੇਸ਼ਨ?
ਮੈਂ ਇੱਥੇ ਐਡਮਿਨ ਡਿਪਾਰਟਮੈਂਟ 'ਚ ਹਾਂ।
ਜੀ, ਪਰ ਅ, ਦੇਖੋ, ਅਣਗਹਿਲੀ ਹੋਈ ਹੈ, ਪਰ ਪਰਿਵਾਰ ਕਹਿ ਰਿਹਾ ਸੀ ਬੋਡੀ ਨਹੀਂ ਲੈ ਕੇ ਜਾਣੀ।
ਪੇਸ਼ੈਂਟ ਆਇਆ ਸੀ, ਉਹ ਪੇਸ਼ੈਂਟ ਦੀ ਕੰਡੀਸ਼ਨ ਠੀਕ ਨਹੀਂ
ਪਰ ਦੇਖੋ ਨਾ, ਨਹੀਂ ਦੇਖੋ ਜੀ, ਅਗਰ ਸਿਕ ਪੇਸ਼ੈਂਟ ਜਾਂ ਕੁਝ ਵੀ, ਉਹ ਕਹਿੰਦੇ ਕਿ ਜਿਹੜਾ ਮੇਨ ਜਿਹੜੇ ਡਾਕਟਰ ਉਹਨਾਂ ਨੇ ਹੱਥ ਹੀ ਨਹੀਂ ਲਾਇਆ। ਕਹਿੰਦੇ ਸਾਨੂੰ, ਉਹ ਕਹਿੰਦੇ ਜਿਨ੍ਹਾਂ ਨੇ ਇਲਾਜ ਕੀਤਾ ਉਹ ਸਾਨੂੰ ਨਹੀਂ, ਨਹੀਂ, ਸਰ।
ਡਾਇਲਸਿਸ ਸ਼ੁਰੂ ਕੀਤਾ ਸੀ। ਔਰ ਡਾਇਲਸਿਸ ਡਾਕਟਰ ਸਾਹਮਣੇ ਹੀ ਹੋਇਆ।
ਸਵਾਲ ਸੁਣ ਲਓ, ਉਹ ਕਹਿੰਦੇ ਕਿ ਜਿਨ੍ਹਾਂ ਨੇ ਇਲਾਜ ਕੀਤਾ ਸਾਨੂੰ ਨਹੀਂ ਲੱਗਦੇ ਕਿ ਡਾਕਟਰ ਸੀਗੇ ਜਿਨ੍ਹਾਂ ਵੱਲੋਂ ਇਲਾਜ ਹੋਇਆ।
ਸੀਗੇ। ਉਹਨਾਂ ਨੂੰ ਉਹਨਾਂ ਨੂੰ ਲੱਗਣ ਨਾਲ ਕੀ ਹੈ, ਡਾਕਟਰ ਹੀ ਸੀਗੇ ਉਹ, ਜਿਨ੍ਹਾਂ ਨੇ ਇਲਾਜ ਕੀਤਾ ਡਾਕਟਰ ਹੀ ਸੀਗੇ।
ਜੀ। ਪਰ ਦੇਖੋ, ਇੰਨੀ ਵੱਡੀ ਅਣਗਹਿਲੀ ਸਰ, ਅੱਗੇ ਵੀ ਕਈ ਵਾਰ ਵਿਵਾਦ ਹੋਏ ਇੱਥੇ ਇਸ ਹਸਪੀਟਲ, ਕਿਉਂਕਿ ਇਹ ਸਰ ਪਹਿਲਾ ਵਿਵਾਦ ਨਹੀਂ, ਕਈ ਅੱਗੇ ਵੀ ਵਿਵਾਦ ਹੋ ਚੁੱਕੇ ਇੱਥੇ।
ਸਰ,
ਅਕਸਰ ਵਿਵਾਦਾਂ ਦੇ ਘੇਰੇ 'ਚ ਕਿਉਂ ਰਹਿੰਦਾ ਜੀ New Ruby ਹਸਪਤਾਲ?
ਹਾਂਜੀ।
ਕਿਸੇ ਵੱਲੋਂ ਕੋਈ ਅਣਗਹਿਲੀ ਨਹੀਂ ਹੋਈ।
ਸਰ, ਤੁਹਾਡੇ ਔਨ the ਰਿਕਾਰਡ ਬਿਆਨ ਹੈ ਸਰ, ਲਾਈਵ ਕੀਤਾ ਤੁਹਾਡੇ ਡਾਕਟਰ ਇੱਥੇ ਬਿਆਨ ਗਿਆ, ਕਹਿੰਦੇ ਸਟਾਫ ਵੱਲੋਂ ਕੀਤੀ ਗਈ ਹੈ।
ਨਹੀਂ। ਹਾਂ, ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਈ।
ਸਰ, ਮੈਂ ਤਾਂ ਔਨ ਰਿਕਾਰਡ ਬਿਆਨ ਆ ਸਰ, ਲਾਈਵ feed ਸਰ, ਉਹਨਾਂ ਨੇ
ਨਹੀਂ, ਇੱਦਾਂ ਦਾ ਕੁਝ ਨਹੀਂ ਹੈਗਾ। ਤੁਸੀਂ ਦਿਖਾ ਸਕਦੇ ਹੋ ਮੈਨੂੰ,
ਸਰ, ਅਗਰ
ਕਿਹਾ
ਮੈਂ ਇੱਦਾਂ ਦੀ ਕੋਈ ਗੱਲ ਨਹੀਂ,
ਪੇਸ਼ੈਂਟ ਸਿਕ ਸੀਗਾ
ਕਹਿੰਦੇ ਸਪੈਸ਼ਲ ਸਟਾਫ ਰੱਖਿਆ, ਕਹਿੰਦਾ ਉਹਦੇ ਵਾਸਤੇ ਤੁਸੀਂ ਡਾਕਟਰ, ਤੁਹਾਡੇ ਡਾਕਟਰ ਸਾਹਿਬ ਨੇ ਕਿਹਾ।
ਅਣਗਹਿਲੀ ਵਾਲੀ ਕੋਈ ਗੱਲ ਨਹੀਂ ਹੋਈ। ਨਹੀਂ ਨਹੀਂ, ਕੋਈ ਸਪੈਸ਼ਲ ਸਟਾਫ ਨਹੀਂ, ਸਾਡੇ ਕੋਲ ਪੁਰਾਣਾ ਸਟਾਫ ਹੈ ਡਾਇਲਸਿਸ ਦਾ ਜਿਹਨੇ ਕੀਤਾ ਹੈਗਾ।
ਸਰ ਅਗਰ
ਕੋਈ ਨਵਾਂ ਸਟਾਫ ਨਹੀਂ, ਕੋਈ ਨਵਾਂ ਸਟਾਫ ਨਹੀਂ।
ਹਾਂ ਹਾਂ, ਉਹੀ ਤਾਂ ਗੱਲ, ਉਹ ਕਰ ਸਕ ਉਹ ਡਾਕਟਰ ਸੀਗੇ ਜਿਹੜੇ,
ਡਾਇਲਸਿਸ ਡਾਇਲਸਿਸ ਸਟਾਫ ਹੀ ਕਰਦਾ ਹੈਗਾ।
ਨਹੀਂ ਨਹੀਂ ਸਰ, ਚਲੋ ਇਲਾਜ ਹੋਇਆ, ਪਰ ਅਗਰ ਪੇਸ਼ੈਂਟ ਇੰਨਾ ਸਿਕ ਸੀਗਾ, ਤੁਸੀਂ ਐਡਮਿਟ ਕਿੱਦਾਂ ਕਰ ਰਹੇ ਉਹਨੂੰ?
ਅੱਛਾ, ਸਟਾਫ ਹੀ।
ਪਰਿਵਾਰ ਨੂੰ ਦੱਸਿਆ ਨਹੀਂ ਕਿ ਜ਼ਿਆਦਾ ਹਾਲਾਤ ਖਰਾਬ ਆ?
ਪਰਿਵਾਰ ਨੂੰ ਸਾਰਾ ਦੱਸਿਆ, ਉਹਨਾਂ ਕੋਲ ਸਾਈਨ, ਬਕਾਇਦਾ ਸਾਈਨ ਕਰਾਇਆ ਸੀ।
ਅੱਛਾ, ਸਾਈਨ ਕਰਵਾਏ ਤੁਸੀਂ।
ਕਿਹੜੇ ਡਾਕਟਰ ਸਾਹਿਬ ਇਲਾਜ ਕਰ ਰਹੇ ਸੀ, ਕੀ ਨਾਮ ਸੀ ਉਹਨਾਂ ਦਾ?
ਹਾਂ, ਕੋਈ ਸਭ ਸਾਰਾ ਸਮਝਾਇਆ। ਮੈਂ ਤੁਹਾਨੂੰ ਪੁੱਛ ਕੇ ਦੱਸ ਦਿੰਦਾ
ਕਿਹਨਾਂ
ਸਰ ਦੱਸ ਦਿਓ ਸਰ,
ਸਟਾਫ।
ਵੱਲੋਂ ਇਲਾਜ ਕੀਤਾ ਹੈ?
ਸਰ ਤੁਹਾਨੂੰ ਤਾਂ ਪਤਾ ਹੀ ਹੋਣਾ ਸਰ।
ਨਹੀਂ, ਮੈਂ ਪੁੱਛ ਕੇ ਦੱਸਣਾ।
ਸਰ
ਮੌਕੇ ਤੇ ਪੁਲਿਸ।
ਸਰ ਪੇਸ਼ੈਂਟ ਅੰਦਰ ਮਰਿਆ ਸਰ, ਤੁਸੀਂ ਗੱਲ ਕਰ ਰਹੇ ਹੋ।
ਸੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੇ ਕਰ ਰਹੇ ਲਗਾਤਾਰ, ਜਿੱਥੇ ਕਿ New Ruby ਹਸਪਤਾਲ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਆ jalandhar ਸ਼ਹਿਰ ਦੇ ਵਿੱਚ, ਜਿੱਥੇ ਕਿ ਇਹ ਸਾਰਾ ਵਿਵਾਦ ਹੋ ਰਿਹਾ ਔਰ ਪਰਿਵਾਰਕ ਮੈਂਬਰਾਂ ਦਾ ਜਿਹੜਾ ਇਲਜ਼ਾਮ ਹੈ ਕਿ ਜਿਹੜਾ ਇੱਥੇ ਦੇ ਡਾਕਟਰ ਨੇ ਉਹਨਾਂ ਦੀ ਅਣਗਹਿਲੀ ਕਰਕੇ ਜਿਹੜੀ ਹੈ ਡੈਥ ਹੋਈ ਹੈ, ਤੇ ਕਾਫੀ ਜਿਹੜਾ ਹੰਗਾਮਾ ਨਾ ਹਸਪਤਾਲ ਦੇ ਵਿੱਚ ਦੇਖਣ ਨੂੰ ਨਜ਼ਰ ਜਿਹੜਾ ਆ ਰਿਹਾ। ਸੋ ਮੌਕੇ ਤੇ ਦੇਖ ਸਕਦੇ ਹੋ ਕਿ ਜਿਹੜਾ ਪਰਿਵਾਰ ਹੈ ਇਸ ਵੇਲੇ ਜਿਹੜਾ ਉਹ ਕਹਿ ਰਿਹਾ ਕਿ ਬੋਡੀ ਜਿਹੜੀ ਹੈ ਉਸ ਲੜਕੇ ਦੀ ਜਿਹੜੀ ਹੈ ਨਹੀਂ ਲੈ ਕੇ ਜਾਵਾਂਗੇ ਜਿੰਨੀ ਦੇਰ ਤੱਕ ਜਿਹੜਾ ਸਾਨੂੰ ਜਿਹੜਾ ਇਨਸਾਫ ਹੈ ਨਹੀਂ ਮਿਲਦਾ।
ਅਸੀਂ ਇਹ ਨਹੀਂ ਕਹਿੰਦੇ ਹੱਥ ਜੋੜ ਕੇ ਸਾਡੀ ਬੇਨਤੀ ਬਸ।
ਉਹਦੀ ਕੁੜੀ ਸਿਰਫ ਦੋ ਸਾਲ ਦੀ ਆ ਭਾਜੀ, ਮੈਂ ਉਹਦਾ ਪਿਓ ਚੱਲਣਾ ਮੰਨਦਾ, ਮੈਂ ਉਹਦਾ ਚਲਾ ਲੂੰਗਾ ਜਿੰਨਾ ਚੱਲਿਆ ਭਾਜੀ, ਫਿਰ ਮੈਂ ਪਿਓ ਥੋੜੀ ਬਣ ਜਾਣਾ ਉਹਦਾ।
ਦੋ ਸਾਲ ਦੀ ਬੱਚੀ ਆ ਉਹ, ਆ ਕਿੱਥੇ ਇਲਾਜ ਮਾਂ ਦੱਸੋ, ਕਿੱਥੇ ਜਾਈਏ ਦੱਸੋ ਇਹਨੂੰ। ਭਾਵੇਂ ਲੱਖ ਹੀ ਆ, ਅਸੀਂ ਅਸੀਂ ਕਿੱਥੋਂ ਪਿਆ ਸਾਹ ਨਾ ਜਿੰਦੀ ਉਹ ਪਾਪਾ ਪਾਪਾ ਕਰਦੀ ਰਹਿੰਦੀ ਮਗਰ ਮਗਰ ਉਹਦੇ।
ਮੇਰੀ ਧੀ ਆਪਣੇ ਪੇ ਦੇ ਸਾਹ ਤੱਕ ਜੀਂਦੀ ਆ ਉਹ।
ਗਲਤੀ ਜਿਹੜੀ ਉਹਨਾਂ ਨੂੰ ਭੇਜਦੇ ਖਾਣੇ ਕਿੱਥੇ ਗਈ, ਨਾ ਉਹਨਾਂ ਦਾ ਨਾਂ ਦੱਸ ਰਹੇ
ਜਦ ਉਹਨੇ ਉਹਦਾ ਚੀਕਾਂ ਮਾਰੀਆਂ, ਦੀਦੀ ਮੇਰੇ
ਤੂੰ ਉਸ ਟਾਈਮ ਪੈਪ
ਉਹ ਕਹਿੰਦੇ ਆ,
ਪੈਰ ਕੱਢ ਦੇ, ਦੀਦੀ
ਕੱਢ ਵਾਲਾ।
ਕਹਿੰਦਾ ਮੇਰਾ ਪੈਪ ਕੱਢ ਦੋ, ਇਹਨਾਂ ਨੇ ਪੈਪ ਹੀ ਨਹੀਂ ਕੱਢਿਆ।
ਮੇਰੇ, ਕਹਿੰਦੀ ਡਰਾਮੇ ਕਰਦਾ, ਡਰਾਮੇ ਕਹਿੰਦੀ ਕਰਦਾ। ਫਿਰ ਕਿਉਂ ਨਹੀਂ ਆਪਣੀ ਫੀਸ ਮੰਗ ਕਹਿੰਦਾ ਇਹਨੂੰ ਕਹਿ ਪੈਰ
ਉਹ ਸਾਡੀਆਂ ਮਿੰਨਤਾਂ ਕਰਦਾ, ਕਹਿੰਦਾ ਨੂੰ ਕਹੋ ਮੇਰਾ ਪੈਪ ਕੱਢੇ।
ਫਿਰ ਵਰਦੀ ਨਹੀਂ ਪਾਈ ਤੂੰ, ਵਰਦੀ ਤੋਂ ਬਗੈਰ ਉਹਦਾ ਟ੍ਰੀਟਮੈਂਟ ਕਰ ਲੈਂਦੇ ਹੀ ਆ।
ਕੀ ਪਤਾ ਮੈਨੂੰ ਝਾੜੂ ਪੋਚੇ ਵਾਲੀ ਸੀਗੀ ਕਿ ਡਾਕਟਰ ਸੀ, ਸਾਨੂੰ ਨਹੀਂ ਪਤਾ। ਡਾਕਟਰ ਦੇ ਨਰਸ ਦੇ ਵਰਦੀ ਤੇ ਪਾਈ ਹੁੰਦੀ ਘੱਟੋ ਘੱਟ।
ਵਰਦੀ ਪਾਈ ਹੁੰਦੀ ਕਮ ਸੇ ਕਮ। ਅਸੀਂ ਮੈਂ ਮੈਂ ਅੰਮ੍ਰਿਤਸਰ ਤੱਕ ਜਾਈ, ਉਹ ਸਾਰੀ ਰਾਤ ਨਹੀਂ ਅੰਮ੍ਰਿਤਸਰ ਵਾਲੇ ਸੌਂਦੇ, ਉਹ ਨਾ ਸੌਂਦੇ ਹੀ ਆ ਸਾਰੀ ਰਾਤ ਜਾਗਦੇ, ਨਰਸਾਂ ਜਾਗਦੇ, ਵਰਦੀਆਂ ਵਰਦੀ ਨਹੀਂ ਪਾਈ ਸਾਰੀ।
ਇਹ ਪੈਸੇ ਬਚਾਉਂਦੇ ਇਹਨਾਂ ਨੂੰ ਪੈਸੇ ਨਾਲ ਮਤਲਬ ਆ ਡਾਕਟਰਾਂ ਨੂੰ, ਉਹਨਾਂ ਨੂੰ ਕੋਈ ਨਹੀਂਗਾ। ਪਰ ਇਹਨਾਂ ਦੇ ਲੰਗੜੇ ਲੁੰਗੜੇ ਬੱਚੇ ਹੋਣੇ ਜਿੰਨੇ ਡਾਕਟਰ ਆ, ਇਹਨਾਂ ਦਾ ਕੋਈ ਬੱਚਾ ਨਹੀਂ ਸਹੀ ਹੋਣਾ। ਉਹ ਸਾਡੀਆਂ ਹੀ ਬੱਸ ਇਹਨਾਂ ਨੂੰ ਕੈਚ ਕਰਨੀਆਂ, ਦੇਖ ਲਿਓ ਕਿੱਦਾਂ ਕਰਨੀਆਂ ਆ।
ਉਹਦੀ ਬੱਚੀ ਦੀਆਂ ਪੈੜੀਆਂ ਹੀ ਪਾ ਦੇ ਸਰਾਫ ਹੀ ਮੈਂ
ਲੰਗੜੇ ਲੂਲੇ ਮਸਤ ਜੰਮਣੇ ਇਹਨਾਂ ਨੇ ਜਿੰਨੇ ਵੀ ਜੰਮਣੇ ਆ, ਉਹਨਾਂ ਦਾ ਕੋਈ ਸਹੀ ਬੱਚਾ ਨਹੀਂ ਜੰਮਣਾ ਡਾਕਟਰ ਨੇ।
ਅਸੀਂ ਸਹੀ ਸਲਾਮਤ ਲਿਆਉਂਦੇ ਰਹੇ, ਅਸੀਂ ਖਾਣ ਨੂੰ ਵੀ ਉੱਥੇ ਦਿੰਦੇ ਰਹੇ ਅੰਮ੍ਰਿਤਸਰ।
ਧੋਖੇਦਾਰੀਆਂ ਕਰਦੇ ਆ ਰਲ ਕੇ।
ਮੈਂ ਮੈਂ ਦੇਖ ਬੱਚੇ,
ਅਸੀਂ ਨਹੀਂ ਚੱਕਣੀ
ਭਾਈ ਸਵੇਰੇ ਧਰਨਾ ਲਾ ਦੇਣਾ ਸੀ।
ਮੈਂ ਸਰਕਾਰੀ 'ਚ ਵੀ ਇਲਾਜ ਕਰਾ ਸਕਦੀ ਕਰਾ ਸਕਦੀ ਨਾ ਸਰਕਾਰੀ 'ਚ, ਮੈਂ ਕਿਉਂ ਨਹੀਂ ਸਰਕਾਰੀ 'ਚ ਕਰਵਾਇਆ? ਇਸੇ ਕਰਵਾ ਕਰਕੇ ਨਹੀਂ ਕਰਿਆ, ਮੇਰਾ ਬੱਚਾ ਠੀਕ ਠਾਕ ਰਵੇ। ਮੈਂ ਆਪਣੀ ਪਹੁੰਚ ਤੋਂ ਵਾਧੂ ਇਲਾਜ ਕਰਾਇਆ, ਪਹੁੰਚ ਤੋਂ ਵਾਧੂ ਇਲਾਜ। ਮੇਰੀ ਪਹੁੰਚ ਨਹੀਂ, ਮੇਰੀ ਕਾਤ ਨਹੀਂ ਜਾਣੀ ਕੋਈ, ਮੈਂ ਉਹਨਾਂ ਇਲਾਜ ਨਹੀਂ ਕਰਾ ਸਕਦੀ ਜਿੰਨਾ ਮੈਂ ਆਪਣਾ ਇਲਾਜ ਕਰਵਾਇਆ।
ਅਸੀਂ ਗਰੀਬ ਸੀਗੇ, ਨਹੀਂ ਸਾਡੇ ਕੋਲ ਇੰਨਾ ਇਲਾਜ ਹੁੰਦਾ।
ਮੈਂ ਮੈਂ ਇਲਾਜ ਕਰਾਇਆ ਬਈ ਬਹੁਤ ਆਪਣੇ ਬੱਚੇ ਦਾ।
ਇਹ ਪਹਿਲੋਂ ਜਦੋਂ ਆਉਂਦੇ, ਪਹਿਲਾਂ ਕਾਊਂਟਰ ਤੇ ਪੈਸੇ ਰਖਾਉਂਦੇ ਨਾ, ਫੇਰ ਬੰਦਾ ਅੰਦਰ ਵੜਨ ਦਿੰਦੇ ਆ। ਉਹਨਾਂ ਚਿਰ ਬੰਦਾ ਨਹੀਂ
ਇਹਨਾਂ ਨੇ ਪੰਜ ਹਜ਼ਾਰ ਕਿਹਾ,
ਮੈਂ ਤੇ
ਅੰਦਰ ਵੜਦੇ।
ਆਪਾਂ ਪੰਜ ਹਜ਼ਾਰ ਪੂਰਾ ਦੇਤਾ।
ਕਹਿੰਦੀ ਮੈਂ ਮੈਂ ਕਿਹਾ ਮੈਂ ਕਿੱਥੋਂ ਥੋੜੇ ਆ,
ਆਪਾਂ ਰਿਕੁਐਸਟ ਵੀ ਕੀਤੀ
ਫੇਰ ਵੀ ਗਰੀਬਾਂ ਨੇ ਪੰਜ ਹਜ਼ਾਰ
ਉਹ ਕਹਿੰਦੇ ਪੰਜ ਹਜ਼ਾਰ। ਮੈਂ
ਸਾਤੋਂ ਥੋੜੇ ਪੈਸੇ ਆ,
ਰੁਪਈਆ ਦਿੱਤਾ,
ਕਿਹਾ ਪੰਜ ਹਜ਼ਾਰ ਚਲੋ ਮੇਰਾ
ਅਸੀਂ ਅਰੇਂਜ ਕਰਕੇ
ਬੱਚਾ ਸਾਡਾ ਫੇਰ ਵੀ ਬਚਿਆ।
ਮੁੰਡਾ ਡਾਇਲਸ ਕਰ ਦੋ।
ਭਾਜੀ ਉਹਨਾਂ ਨੂੰ ਪੰਜ ਪੂਰਾ ਦਿੱਤਾ।
ਮੈਂ ਕਿਹਾ ਡਾਇਲਸ ਕਰ ਦੋ,
ਹੂੰ
ਅਸੀਂ ਕਿਹਾ ਚਲੋ ਤੁਸੀਂ ਡਾਇਲਸਿਸ ਕਰੋ, ਕੋਈ ਨਹੀਂ।
ਕੋਈ ਗੱਲ ਨੀ, ਪੰਜ ਹਜ਼ਾਰ ਪੰਜ ਹਜ਼ਾਰ।
ਮੈਂ ਕਿਸੇ ਤੋਂ ਆਪਣੇ ਇੱਥੋਂ ਦੋਸਤ ਤੋਂ ਆਬਾਦਪੁਰੇ ਤੋਂ ਪੈਸੇ ਮੰਗਾਏ ਤਾਂ ਆਪਾਂ ਚਲੋ ਕਰਤਾ ਇਹਨਾਂ ਦਾ ਅਰੇਂਜ, ਪਰ ਇਹਨਾਂ ਨੇ ਭਾਜੀ ਹਾਂਜੀ ਫੜ ਫੜਾ ਕੇ ਪੈਸੇ ਦਿੱਤੇ ਭਾਜੀ,
ਮਤਲਬ ਫੜ ਫੜਾ ਕੇ ਪੈਸੇ ਦਿੱਤੇ ਤੁਸੀਂ, ਫੜ ਫੜਾ ਕੇ ਪੈਸੇ ਦਿੱਤੇ ਸੀ।
ਉੱਥੇ ਕੱਲੀ ਸੀ, ਕੋਈ ਡਾਕਟਰ ਨਹੀਂ, ਹੋਰ ਕੋਈ ਨਹੀਂ, ਕੱਲੀ ਨਹੀਂ ਹੁੰਦੇ।
ਫੜ ਫੜਾ ਕੇ। ਆ ਜਿਹੜੇ ਆਪਾਂ ਪੰਤਾਲੀ ਸੌ ਵੀ ਲਿਆਂਦਾ ਸੀ, ਇਹ ਵਿਆਜੂ ਕਿਸ ਤੋਂ ਲਿਆਂਦੇ ਪੈਸੇ?
ਹੂੰ
ਭਾਜੀ, ਸਾਡੀ ਮੰਗ ਇਹ ਆ, ਜਿਹੜੀ ਨਰਸ ਨੇ ਇਹਦੇ ਪੈਪ ਲਾਇਆ, ਉਹਨੇ ਪੈਪ ਲਾਉਂਦੇ ਹੀ ਚੀਕ ਮਾਰਤੀ। ਜੇ ਇਹਨਾਂ ਦਾ ਕੈਮਰਾ ਜਿਹੜਾ ਚੱਲਦਾ ਆਡੀਬਲ ਆ, ਜੇ ਸਰ ਤੁਸੀਂ ਕਹਿੰਦੇ
ਉਹ ਤਾਂ ਦੇਖ ਲੈਣ ਰਿਕਾਰਡਿੰਗ ਹੋਊਗਾ
ਨਹੀਂ, ਤੁਹਾਨੂੰ ਤੁਹਾਨੂੰ ਨਾਮ ਪਤਾ ਉਹਨਾਂ
ਨਾ ਆਡੀਬਲ ਆ ਤੁਹਾਡਾ ਕੈਮਰਾ।
ਤੁਸੀਂ ਦੇਖ,
ਦਾ?
ਮੈਨੂੰ ਭਾਜੀ ਕੀ ਪਤਾ, ਮੈਂ ਤਾਂ ਪਹਿਲੀ ਵਾਰ ਗਿਆ।
ਅਸੀਂ ਤੁਹਾਡੇ ਨਾਲ ਹੀ ਆਂਦੇ। ਤੁਸੀਂ ਦੇਖ ਲਓ, ਤੁਸੀਂ ਦੇਖਿਆ, ਸਾਡੇ ਤੋਂ ਬਗੈਰ ਦੇਖਿਆ ਵੀ ਉਹਦੀ ਰਿਕਾਰਡਿੰਗ ਹੈਗੀ ਕਿ ਨਹੀਂ। ਉਹ ਖੁਦ ਕਹਿੰਦਾ ਖੁਦ ਇੱਕਦਮ ਪੈਪ ਲਾਉਣ ਨੂੰ ਫਿਰਦਾ ਸੀ,
ਨਹੀਂ, ਨਰਸ ਸੀਗੇ, ਡਾਕਟਰ ਸੀਗੇ ਉਹ?
ਹਾਂ ਜੀ, ਸਟਾਫ ਸੀਗੀ, ਨਾ ਉਹਦੇ ਕੋਈ ਵਰਦੀ, ਨਾ ਉਹਦੇ ਵਰਦੀ ਪਾਈ, ਨਾ ਕੁਝ ਹੋਰ।
ਪੈਪ ਏਦਾਂ ਕੀਤਾ ਨੂੰ ਫਿਰਦਾ ਕਹਿੰਦਾ ਮੇਰੀ ਮੰਮੀ ਤਾਂ ਹੀ ਪੈਪ।
ਮੈਨੂੰ ਤਾਂ ਲੱਗਦਾ ਸੀ ਵੀ ਉਹ ਮਤਲਬ ਉਹਨੂੰ ਟ੍ਰੇਨਡ ਕਰਨ ਨੂੰ ਲਾਇਆ ਸੀਗਾ ਵੀ ਅੱਜ ਤੂੰ ਹੱਥ ਖੋਲ ਲਾ, ਜੇ ਹੱਥ ਖੋਲਦੇ ਆ। ਨਾ ਉਹਦੇ ਕੋਈ ਵਰਦੀ ਪਾਈ ਸੀਗੀ, ਨਾ ਡਾਕਟਰ ਦੀ, ਨਾ ਨਰਸ ਦੀ।
ਸਾਡਾ ਕਿਹੜਾ ਬੈਰ ਆ ਸਾ ਮੇਰੀ ਗੱਲ ਸੁਣ, ਸਾਡਾ ਕਿਹੜਾ ਸਾਡਾ ਹਸਪਤਾਲ ਵਾਲਿਆਂ ਨਾਲ ਕੋਈ ਬੈਰ ਆ? ਅਸੀਂ ਕਿਹੜਾ ਲੜਨਾ ਇਹਨੂੰ? ਅਸੀਂ ਤਾਂ ਆਪਣਾ ਬੱਚਾ ਠੀਕ ਕਰਨ ਨੂੰ ਗਏ, ਸਾਡਾ ਕੋਈ ਬੈਰ ਨਹੀਂ ਨਾ, ਠੀਕ ਹੈ ਨਾ? ਪਰ ਉਹ ਨਰਸ ਆਪਣੀ ਫੀਲ ਕਰੇ ਮੇਰੇ ਤੋਂ ਗਲਤ ਹੋ ਗਿਆ, ਵੀ ਉਹ ਆਪਣਾ ਇੰਨਾ ਕਵੇ ਆ ਕੇ ਸਾਨੂੰ।
ਦਸ ਮਿੰਟ ਆਂਟੀ ਵੇਟ ਕਰੋ, ਆਪਾਂ ਗੱਲ ਕਰਾ ਦਿੰਦੇ ਤੁਹਾਨੂੰ ਸਾਫ਼ ਨਾ ਪੇਸ਼ ਕਰ ਦਿੰਦੇ ਹਾਂ। ਦਸ ਮਿੰਟ ਦਿਓ ਮਾੜਾ ਜਿਹਾ, ਸ਼ਾਂਤੀ ਦਿਓ ਮਾੜਾ ਜਿਹਾ। ਅੱਜ ਮਾੜਾ ਜਿਹਾ ਆਪਾਂ ਤੁਹਾਨੂੰ ਪੇਸ਼ ਕਰਾ ਦਿੰਦੇ।
ਕੀ ਉਹਦੇ ਨਾਲ ਕਿੱਥੇ ਆ ਮੈਂ ਬੇਟੀ ਨੂੰ ਕਿੱਥੇ ਜਾਊਂਗੀ? ਬੱਚੀ ਛੋਟੀ, ਕਿੱਥੇ ਵਾੜਾਂ ਉਹਨੂੰ, ਮੈਨੂੰ ਦੱਸੋ।
ਦਸ ਕੁ ਮਿੰਟ ਰੁਕੋ, ਸ਼ਾਂਤੀ
ਸੋ ਬਿਲਕੁਲ ਤੁਹਾਨੂੰ ਜਿਹੜਾ ਮਾਮਲਾ jalandhar ਸ਼ਹਿਰ ਦਾ ਜਿਹੜਾ ਸਾਂਝਾ ਕਰ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਵਿਵਾਦ ਆ ਹੋ ਰਿਹਾ ਹਸਪਤਾਲ ਦੇ ਵਿੱਚ, ਜਿਹੜਾ New Ruby ਹਸਪੀਟਲ ਦੇ ਵਿੱਚ ਜਿਹੜੇ ਮੌਕੇ ਦੇ ਥਾਣਾ ਡਿਵੀਜ਼ਨ ਨੰਬਰ ਛੇ ਦੇ ਐਸਐਚਓ ਪਹੁੰਚੇ ਨੇ ਔਰ ਇਹ ਵਿਵਾਦ ਤੁਸੀਂ ਦੇਖ ਸਕਦੇ New Ruby ਹਸਪੀਟਲ ਜਿਹੜਾ ਤੁਹਾਨੂੰ ਸਾਂਝਾ ਕਰ ਰਹੇ ਹਾਂ, ਜਿੱਥੇ ਕਾਫੀ ਜਿਹੜਾ ਭਾਰੀ ਹੰਗਾਮਾ ਵੀ ਜਿਹੜਾ ਅੰਦਰ ਹੋ ਰਿਹਾ।
ਮੌਕੇ ਦੇ ਥਾਣਾ ਛੇ ਦੇ ਐਸਐਚਓ ਅਜੈਬ ਸਿੰਘ ਜੀ ਮੌਕੇ ਤੇ ਪਹੁੰਚ ਚੁੱਕੇ ਨੇ।
ਤੁਸੀਂ ਦੇਖੋ, ਪਰਿਵਾਰ ਦਾ ਇਲਜ਼ਾਮ ਹੈ ਕਿ ਜਿਹੜਾ ਸਹੀ ਸਲਾਮਤ ਜਿਹੜਾ ਅਸੀਂ ਆਪਣਾ ਪੇਸ਼ੈਂਟ ਲੈ ਕੇ ਆਏ ਸੀ, ਤਾਂ ਜਿਹੜੇ ਡਾਕਟਰਾਂ ਦੀ ਨਿਗਹਿਲੀ, ਉਹਨਾਂ ਵੱਲੋਂ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਕਿ ਡਾਕਟਰਾਂ ਦੀ ਨਿਗਹਿਲੀ ਕਰਕੇ ਜਿਹੜਾ ਸਾਡੇ ਪੇਸ਼ੈਂਟ ਦੀ ਜਿਹੜੀ ਡੈਥ ਹੋਈ ਹੈ। ਸੋ ਬਾਕੀ ਇਸ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਜ਼ਰੂਰ ਦਿਓ। ਹੁਣ ਤੱਕ ਬਣੇ ਰਹਿਣ ਲਈ public update ਟੀਵੀ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।